ਸਾਡਾ ਘਰ ਡਿੱਗ ਗਿਆ।
ਪਾਣੀ ਆਉਣ ਤੋਂ ਬਾਅਦ ਦੀ ਗੱਲ ਆ?
ਹਾਂ, ਬਾਅਦ ਚ ਪਾਣੀ ਚ ਡਿੱਗਾ। ਕੰਮ ਦਿਹਾੜੀ ਦਾ ਆਪਾਂ ਕਰਦੇ ਆ, ਪਿੰਡ 'ਚ ਖਾਂਦੇ ਹਾਂ।
ਤੇ ਫਿਰ ਕਿਵੇਂ ਹੁਣ ਤਾਂ ਕਿਵੇਂ ਪਊਗਾ ਫਿਰ ਘਰ ਤਾਂ ਹੁਣ ਪੈਣਾ?
ਇਤਨੇ ਕਾ ਪਾ ਵੀਰ ਕਰਨਗੇ ਹਿੰਮਤ ਕੋਈ ਨਾ ਕੋਈ ਮਾਲਕ ਹੀ ਆ।
ਕਿਉਂਕਿ ਸਾਰੀ ਉਮਰ ਚ ਇੱਕ ਘਰ ਹੀ ਜੁੜਦਾ ਬੰਦੇ ਨੂੰ।
ਇੱਕ ਘਰ ਜੋੜ।
ਕੋਈ ਆਇਆ ਫਿਰ ਸਾਰ ਲੈਣ, ਕੋਈ ਪਤਾ ਲੈਣ, ਕੋਈ ਸਰਕਾਰ ਦਾ ਨੁਮਾਇੰਦਾ ਅਧਿਕਾਰੀ ਆਇਆ?
ਉਹ ਨਹੀਂ ਕੋਈ ਵੀ ਆਇਆ ਤੇ ਬਾਬੇ ਆਉਂਦੇ ਆ, ਦੂਜੇ ਆਉਂਦੇ ਆ ਜਿਹੜੇ ਵੀਰ ਖਾਲਸਾ ਵਾਲੇ ਆ।
ਔਰ ਇਹਨਾਂ ਦੀਆਂ ਗਾਈਂ ਉੱਥੇ ਖੁੱਲੀਆਂ ਵਾ, ਉਹ ਅਸੀਂ ਲਿਆ ਨਹੀਂ ਪਾਏ। ਸਮਾਨ ਦੂਜੀਆਂ ਬੇੜੀਆਂ ਤੇ ਲਦਾਇਆ, ਕੁਛ ਅਸੀਂ ਲੱਦ ਕੇ ਲੈ ਕੇ ਆਏ ਆ। ਔਰ ਨਿੱਕੇ ਨਿੱਕੇ ਬੱਚੇ ਸੀ ਕੁੱਤੀ ਦੇ, ਉਹ ਅਸੀਂ ਚੁੱਕ ਕੇ ਬੇੜੀ 'ਚ ਲੱਦ ਕੇ ਲੈ ਕੇ ਆਏ ਆ।
ਤੁਹਾਡਾ ਸਾਰਾ ਕੁਝ ਹੀ ਖਰਾਬ ਹੋ ਗਿਆ।
ਸਾਰਾ ਕੁਛ, ਪਸ਼ੂ ਡੰਗਰ ਵਿਚਾਰਿਆਂ ਦੇ ਰੁਲ ਗਏ, ਮਕਾਨ ਟੱਟ ਗਏ, ਸਾਰਾ ਕੁਝ। ਦੇਖੋ ਹੁਣ ਕਿੱਦਾਂ ਬਣ।
ਲੱਗਦਾ ਸਰਕਾਰ ਮੁਆਵਜ਼ਾ ਦੇ ਦੂ? ਕਹਿੰਦੇ ਸੀ ਮੁਰਗੀ ਬੱਕਰੀ ਦਾ ਦੇ ਦਾਂਗੇ, ਭਗਵੰਤ ਮਾਨ ਕਹਿੰਦੇ ਸੀ।
ਕੁਛ ਵੀ ਨਹੀਂ ਦਿੰਦਾ, ਕੁਛ ਵੀ ਨਹੀਂ ਦਿੰਦੇ। ਇੰਨੀ ਵਾਰੀ ਪਾਣੀ ਆਏ, ਕੁਛ ਕਿਸੇ ਨੂੰ ਦਿੱਤਾ ਨਹੀਂ।
ਦਾਲਾਂ ਨੂੰ ਕਰਨਾ, ਸਾਡੀਆਂ ਫਸਲਾਂ ਮਰ ਗਈਆਂ ਵਾ, ਦਾਲਾਂ ਤਾਂ ਅੱਗੇ ਵੀ ਖਾਂਦੇ ਹੀ ਆ, ਅੱਜ ਉਹਨਾਂ ਦੀ ਦਾਲਾਂ ਤੇ ਬੈਠੇ ਆ। ਜਿਹੜਾ ਕੰਮ ਕਰਨਾ ਸਾਡਾ ਉਹ ਕਰਕੇ ਦੇਣ।
ਦਾਲ ਦਾ ਤਾਂ ਬਾਬਿਆਂ ਵਾਂਗੂ ਲੰਗਰ ਲਾਇਆ।
ਤੁਹਾਨੂੰ ਨੇੜੇ ਨਹੀਂ ਹੋਣ ਤਾਂ ਫਿਰ ਤੁਸੀਂ ਸਵਾਲ ਇਹ ਕਰਨੇ ਸੀ ਮੰਤਰੀ ਸਾਹਿਬ ਨੂੰ।
ਮੰਤਰੀ ਲਾ ਕੇ ਸਾਨੂੰ ਜਾਣ ਦੇਣਗੇ ਤਾਂ ਹੀ ਆ, ਉਹਨਾਂ ਸਾਡੀ ਜਨਤਾ ਨਹੀਂ ਜਿੰਨੀ ਆਪਦੀ ਗਰਦ ਲਾ ਕੇ ਬੈਠੇ ਹੁੰਦੇ ਆ, ਨੇੜੇ ਨਹੀਂ ਲੱਗਣ ਦਿੰਦੇ।
ਨੇੜੇ ਲੱਗਣ
ਜਿਹੜੇ ਦਰਿਆ ਹੈ ਸਾਡੇ ਮਾਲਕੀਆਂ ਪੈਲੀਆਂ ਜੋ ਦਰਿਆ ਵਗ ਰਿਹਾ ਇਸ ਟਾਈਮ, ਅਸੀਂ ਉਹਨਾਂ ਨੂੰ ਕਹਿੰਦੇ ਵੀ ਖਾਲ ਕੇ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ, ਜਿਹੜੀ ਇਹਦੀ ਰੇਤਾ ਇਹ ਬੰਨਾਂ ਤੇ ਲਾ ਦਿਓ, ਸਾਡੇ ਬੰਨ ਉੱਚੇ ਕਰ ਦਿਓ। ਅਸੀਂ ਕਦੀ ਨਹੀਂ ਮਰ ਸਕਦੇ, ਇਹਨਾਂ ਨੇ ਆਪ ਮਾਰਿਆ। ਅਸੀਂ ਕੁਦਰਤ ਦੀ ਮੰਨਦੇ ਹਾਂ ਵੀ ਕਰੋਪੀ ਹੋਊਗੀ, ਪਰ ਇਹਨਾਂ ਨੇ ਆਪ ਮਾਰਿਆ। ਜਦੋਂ ਇਹਨਾਂ ਨੂੰ ਪਤਾ ਵੀ ਸਾਡੇ ਇੰਨਾ ਪਾਣੀ ਪਿੱਛੇ ਜਮ੍ਹਾਂ ਹੋ ਗਿਆ, ਕਿੰਨੇ ਹੈਡ ਆਉਂਦੇ ਆ, ਇਹਨਾਂ ਪਾਣੀ ਰਿਲੀਜ਼ ਕਿਉਂ ਨਹੀਂ ਕੀਤਾ ਗਾਣ ਪਾਕਿਸਤਾਨ ਨੂੰ? ਮੰਤਰੀ ਇੰਨੇ ਅੱਗੇ ਹੋ ਗਏ, ਸਾਨੂੰ ਲਾਗੇ ਨਹੀਂ ਜਾਣ ਦਿੱਤਾ। ਅਸੀਂ ਤਾਂ ਉਹਨਾਂ ਨੂੰ ਆਵਾਜ਼ਾਂ ਮਾਰਦੇ ਰਹੇ ਵੀ ਬੋਟ 'ਚ ਸਾਨੂੰ ਪਾਓ, ਜਿਨ੍ਹਾਂ ਦਾ ਏਰੀਆ ਹੈ ਉਹਨਾਂ ਨੂੰ ਤਾਂ ਲਾਗੇ ਨਹੀਂ ਜਾਣ ਦਿੱਤਾ।
ਹੁਣ ਤੱਕ ਦੀ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਪਹੁੰਚੀ ਹੋਵੇ ਤੁਹਾਡੀ ਸਰਕਾਰ ਵੱਲੋਂ? ਜਥੇਬੰਦੀਆਂ ਤਾਂ ਕਰ ਰਹੀਆਂ, ਚਾਹੇ ਸਿੱਖ ਜਥੇ
ਕਰ ਰਹੀਆਂ, ਸਰਕਾਰ ਵੱਲੋਂ ਕੋਈ ਨਹੀਂ ਜਾਂਦੀਆਂ, ਬਸ ਉਹੀ ਇੱਕ ਦੋ ਘਰਾਂ ਜਾਂਦੇ, ਫੋਟੋ ਖਿਚਾ ਕੇ ਆ ਜਾਂਦੇ ਆ ਤੇ ਨਹੀਂ ਸਰਕਾਰ ਨੂੰ ਬਾਤਾਂ ਦੱਸਿਆ ਨਾ ਵੀ ਸਰਕਾਰ ਦਾ ਉੱਥੇ ਬੰਦਾ ਅਜੇ ਤਾਈਂ ਨਹੀਂ ਪਹੁੰਚਿਆ ਜਿਹਦਾ ਘਰ ਰੁੜ ਗਿਆ, ਜਿਹਦਾ ਘਰ ਰੁੜ ਜੇ ਪਤਾ ਤੁਹਾਨੂੰ ਆ।
ਹੜ੍ਹਾਂ ਦੇ ਨਾਲ ਪੰਜਾਬ ਦੇ ਬਹੁਤੇ ਪਿੰਡ, ਕਈ ਜ਼ਿਲ੍ਹੇ ਜਿਹੜੇ ਨੇ ਉਹ ਪ੍ਰਭਾਵਿਤ ਨੇ। ਬਾਊਪੁਰ ਏਰੀਏ ਦੇ ਵਿੱਚ ਅਸੀਂ ਇਸ ਵੇਲੇ ਹਾਂ, ਜਿਹੜਾ ਏਰੀਆ ਪੂਰਨ ਰੂਪ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਘਿਰਿਆ ਹੋਇਆ। ਵੱਡੀ ਗੱਲ ਇਹ ਰਹੀ ਕਿ ਹੁਣ ਤੋਂ ਅੱਜ ਤੋਂ 2 ਦਿਨ ਪਹਿਲਾਂ ਜਿਹੜੀ ਆ ਉਹ ਸਰਕਾਰ ਦੇ ਨੁਮਾਇੰਦੇ ਆਉਣੇ ਸ਼ੁਰੂ ਹੁੰਦੇ ਨੇ। ਹਾਲਾਂਕਿ ਉਸ ਤੋਂ ਪਹਿਲਾਂ ਵੱਖੋ-ਵੱਖ ਸੰਸਥਾਵਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਜਿਹੜੇ ਹੈਗੇ ਨੇ ਉਹ ਇੱਥੇ ਸਹਾਇਤਾ ਪੁੱਜੀ ਹੈ। ਪਰ ਲੋਕਾਂ ਦੇ ਹਾਲਾਤ ਜਿਹੜੇ ਆ ਅਸਲ ਦੇ ਵਿੱਚ ਕੀ ਨੇ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਏਰੀਏ ਦੇ ਵਿੱਚ ਹੜ੍ਹ ਆਏ ਹੋਣ। ਇਸ ਤੋਂ ਪਹਿਲਾਂ 23 ਦੇ ਵਿੱਚ ਜਾਂ ਉਸ ਤੋਂ ਪਹਿਲਾਂ ਵੀ ਆਉਂਦੇ ਰਹੇ ਨੇ, ਪਰ ਵਧੇਰੇ ਪਾਣੀ 23 ਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਆਇਆ। ਤਾਂ ਨੇੜਲੇ ਪਿੰਡਾਂ ਦੇ ਲੋਕ ਮੇਰੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਬਾਬਾ ਜੀ ਮੇਰੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਜੀ ਤੁਸੀਂ?
ਅਸੀਂ ਜੀ ਸੰਪਰਦਾ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਜਾਨਸ਼ੀਲ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਅਤੇ ਸੰਤ ਬਾਬਾ ਹਾਕਮ ਸਿੰਘ ਜੀ।
ਕਿੰਨੇ ਦਿਨਾਂ ਤੋਂ ਤੁਸੀਂ ਡਟੇ ਹੋਏ ਹੋ ਜੀ?
ਅਸੀਂ ਜੀ ਸੋਮਵਾਰ ਤੋਂ ਪਾਣੀ ਟੁੱਟਾ ਸਵੇਰੇ 6 ਵਜੇ ਤੇ 7 ਵਜੇ ਦੇ ਹਾਜ਼ਰ ਨੇ ਇੱਥੇ।
ਜੀ, ਤੇ ਮਤਲਬ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਭਾਵਿਤ ਨੇ, ਜਿੱਥੇ ਆਪਾਂ ਖੜੇ ਆ ਇਸ ਏਰੀਏ ਦੀ ਗੱਲ ਕਰਾਂ ਤੇ ਇਹ ਤੋਂ ਕਿੰਨੇ ਕੁ ਪਿੰਡ ਜਿਹੜੇ ਨੇ ਉਹ ਪੂਰਨ ਰੂਪ ਚ ਪ੍ਰਭਾਵਿਤ ਨੇ ਪਾਣੀ ਦੇ ਨਾਲ?
ਇਹ ਲਗਭਗ ਉਹ 16-17 ਪਿੰਡ ਪ੍ਰਭਾਵਿਤ ਆ।
16-17 ਪਿੰਡ ਜਿਹੜੇ ਪੂਰੇ ਪ੍ਰਭਾਵਿਤ ਨੇ।
ਹਾਂਜੀ।
ਫਿਰ ਉੱਥੇ ਫਿਰ ਲੋਕਾਂ ਦਾ ਕਿਵੇਂ ਚੱਲ ਰਿਹਾ ਅੰਦਰ ਦਾ, ਕਿਉਂਕਿ ਰਹਿਣ ਦੇ ਲਈ, ਕਿਉਂਕਿ ਸਾਰੇ ਬਹੁਤੇ ਘਰ ਵੀ ਸ਼ਾਇਦ ਢਹਿ ਚੁੱਕੇ ਨੇ।
ਹਾਂਜੀ, ਘਰ ਵੀ ਟੁੱਟ ਗਏ ਆ ਕਈਆਂ ਦੇ, ਬਿਲਕੁਲ ਮਕਾਨ ਜਿਹੜੇ ਬਿਲਕੁਲ ਦਰਿਆ ਦੇ ਕੰਢੇ ਤੇ ਆਏ ਆ, ਉਹਨਾਂ ਦੇ ਵੀ ਕੱਲ ਅਸੀਂ ਵੇਖ ਕੇ ਵੀ ਆਏ ਆ, ਘਰ ਉਹਨਾਂ ਦਾ ਢਹਿ ਚੁੱਕਾ। ਮਾਲ ਡੰਗਰ ਵੀ ਲੋਕਾਂ ਦੇ ਬਾਹਰ ਆ, ਕੋਈ ਰਿਸ਼ਤੇਦਾਰਾਂ ਦੇ ਲੈ ਕੇ ਗਿਆ, ਕਿਸੇ ਨੇ ਬੰਨ੍ਹ ਤੇ ਲਿਆਣ ਕੇ ਮੱਝਾਂ ਬੱਧੀਆਂ, ਕੋਈ ਆਪਣੇ ਰਿਸ਼ਤੇਦਾਰੀ 'ਚ ਭੈਣ ਭਰਾ, ਕੋਈ ਸਕੂਲੇ ਲਿਆਣ ਕੇ, ਜਿਸ ਤਰ੍ਹਾਂ ਵੀ ਆਪਣਾ ਟਾਈਮ ਪਾਸ ਕਰਨ ਡਏ ਆ। ਕਈਆਂ ਦਾ ਮਾਲ ਡੰਗਰ ਅੰਦਰ ਵੀ ਬਹੁਤ ਆ, ਜਿਨ੍ਹਾਂ ਨੇ ਵਿਹੜਿਆਂ ਦੇ ਵਿੱਚ ਆਪਣੇ ਉੱਚਿਆਂ ਥਾਵਾਂ ਤੇ ਮਿੱਟੀ ਮੁੱਟੀ ਪਾ ਕੇ ਆਪਣਾ ਰਹਿਣ ਬਸੇਰਾ ਮਾੜਾ ਚੰਗਾ ਬਣਾਇਆ।
ਬਣਾਇਆ ਜੀ। ਮਾਤਾ ਜੀ ਅੱਗੇ ਆ ਜਾਓ। ਮਾਤਾ ਜੀ, ਜਦੋਂ ਅਸੀਂ ਇੱਥੇ ਆਏ ਤਾਂ ਬਾਈ ਹੋਰਾਂ ਨੇ ਦੱਸਿਆ ਕਿ ਮਾਤਾ ਜੀ ਮੈਂ ਆਊਂਗਾ ਤੁਹਾਡੇ ਪ੍ਰਭਾਵਿਤ ਨੇ, ਕਿਉਂਕਿ ਇਹਨਾਂ ਦਾ ਘਰ ਜਿਹੜਾ ਹੈਗਾ ਆ ਉਹ ਡਿੱਗ ਚੁੱਕਿਆ। ਕਿਹੜਾ ਪਿੰਡ ਆ ਜੀ ਤੁਹਾਡਾ?
ਮਮਦਾਬਾਦ ਜੀ।
ਮਮਦਾਬਾਦ।
ਹਾਂਜੀ।
ਕਿਹੜਾ ਪਿੰਡ ਆ ਜੀ?
ਮਮਦਾਬਾਦ।
ਮਮਦਾਬਾਦ। ਅੱਛਾ, ਤੁਹਾਡਾ ਘਰ ਡਿੱਗਿਆ ਜੀ?
ਹਾਂਜੀ, ਸਾਡਾ ਘਰ ਡਿੱਗ ਗਿਆ।
ਕਿੰਨੇ ਕਦੋਂ ਦਾ ਪਾਇਆ ਹੋਇਆ ਸੀ?
ਪਾਏ ਨੂੰ ਵਾਹਵਾ ਚਿਰ ਹੀ ਹੋ ਗਿਆ। ਨਿੱਕਾ ਜਿਹਾ ਸੀ ਮੇਰਾ ਕਾਕਾ, ਤੇ ਹੁਣ ਉਹਦੇ ਦੋ ਗੁੱਡੀ ਤੇ ਕਾਕਾ ਵਾ, ਇੱਕ ਨੇ ਮੁੰਡਾ ਸੱਤਵੀਂ ਛੇਵੀਂ ਚ ਪੜਦਾ ਤੇ ਗੁੱਡੀ ਨੌਵੀਂ ਚ ਪੜਦੀ ਆ।
ਕਿੱਦਾਂ ਡਿੱਗਿਆ ਜੀ?
ਡਿੱਗ ਪਿਆ ਵਾ ਢਾਹ।
ਅੱਛਾ, ਆਹ ਪਾਣੀ ਆਉਣ ਤੋਂ ਬਾਅਦ ਦੀ ਗੱਲ ਆ?
ਹਾਂ, ਬਾਅਦ ਚ ਪਾਣੀ ਚ ਡਿੱਗਾ ਵਾ।
ਕੋਈ ਆਇਆ ਫਿਰ ਸਾਰ ਲੈਣ, ਕੋਈ ਪਤਾ ਲੈਣ, ਕੋਈ ਸਰਕਾਰ ਦਾ ਨੁਮਾਇੰਦਾ ਅਧਿਕਾਰੀ ਆਇਆ?
ਉਹ ਨਹੀਂ ਕੋਈ ਵੀ ਆਇਆ, ਤੇ ਬਾਬੇ ਆਉਂਦੇ ਆ, ਬਾਬੇ ਆਉਂਦੇ ਆ, ਬਾਬੇ ਆਪਣੇ ਦੂਜੇ ਆਉਂਦੇ ਆ ਜਿਹੜੇ ਵੀਰ ਖਾਲਸਾ ਵਾਲੇ ਆ, ਕੋਈ ਨਹੀਂ ਆਇਆ।
ਕੌਣ ਕੌਣ ਪਰਿਵਾਰ ਦੇ ਵਿੱਚ?
ਇੱਕ ਗੁੱਡੀ, ਇੱਕ ਕਾਕਾ ਤੇ ਇੱਕ ਨੂੰਹ ਆ ਤੇ ਇੱਕ ਮੇਰਾ ਬੱਚਾ ਵਾ।
ਕਿਵੇਂ ਗੁਜ਼ਾਰਾ ਮਜ਼ਦੂਰੀ ਨਾਲ ਜਾਂ ਕਿਵੇਂ ਕਰਦੇ?
ਹਾਂ, ਕੰਮ ਦਿਹਾੜੀ ਦਾ ਕਰਦੇ ਆ, ਪਿੰਡ 'ਚ ਖਾਂਦੇ ਹਾਂ।
ਤੇ ਫਿਰ ਕਿਵੇਂ ਹੁਣ ਤੂੰ ਤਾਂ ਕਿਵੇਂ ਪਊਗਾ ਫਿਰ ਘਰ ਤਾਂ ਹੁਣ ਪੈਣਾ ਜੀ?
ਇਤਨੇ ਕਾ ਪਾ ਵੀਰ ਕਾ ਕਰਨਗੇ ਹਿੰਮਤ ਕੋਈ ਨਾ ਕੋਈ ਮਾਲਕ ਹੀ ਆ।
ਕਿਉਂਕਿ ਸਾਰੀ ਉਮਰ ਚ ਇੱਕ ਘਰ ਹੀ ਜੁੜਦਾ ਬੰਦੇ ਨੂੰ।
ਇੱਕ ਘਰ ਜੋੜਦਾ।
ਮਾਲ ਡੰਗਰ ਵੀ ਸੀ ਕੋਈ ਉਹ 'ਚ?
ਮਾਲ ਡੰਗਰ ਵੀ ਹੈਗੇ, ਗਾਂ ਦੋ ਗਾਈਆਂ ਸੀ।
ਗਾਈਆਂ ਸੀ ਉਹ ਬਾਹਰ ਬੂਰ
ਦੋ ਖੁੱਲੀਆਂ ਛੱਡੀਆਂ।
ਉਹ ਖੁੱਲੀਆਂ ਛੱਡਤੀਆਂ?
ਖੁੱਲੀਆਂ ਛੱਡਤੀਆਂ।
ਵੀ ਉੱਥੇ ਫਿਰ ਸਾਰਾ ਘਰ ਕੁਝ ਬਚਿਆ ਕਿ ਸਾਰਾ ਹੀ ਢਹਿ ਗਿਆ?
ਸਾਰਾ ਢਹਿ ਗਿਆ ਵੇ, ਬਾਬੇ ਆ ਕੇ ਗਏ ਆ ਉੱਥੇ।
ਸਾਰਾ ਢਹਿ ਗਿਆ।
ਨਾਲ ਕਢਾ ਕੇ ਲੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਸੰਪਰਦਾਇ ਦੇ, ਕਿਉਂਕਿ ਮਹਾਂਪੁਰਖ ਵਿਦੇਸ਼ ਦੇ ਵਿੱਚ ਵਾ, ਤਾਂ ਉਹਨਾਂ ਦੇ ਜਥੇਦਾਰ ਬਾਬਾ ਬਾਬਰ ਸਿੰਘ ਜੀ ਤੇ ਜਿੰਨੇ ਵੀ ਇਹ ਸਿੰਘ ਵਾ, ਤੇ ਜਦੋਂ ਮਾਤਾ ਜੀ ਦਾ ਕੋਠਾ ਢੱਠਾ ਵਾ, ਜੋ ਵੀ ਆ ਸਾਰਾ ਸਮਾਨ ਇਹਨਾਂ ਜਥੇਦਾਰਾਂ ਨੇ ਬੜੀ ਹਿੰਮਤ ਦੇ ਨਾਲ ਸਾਰਾ ਸਮਾਨ ਕੱਢ ਕੇ ਲਿਆਣ ਕੇ ਦਿੱਤਾ ਵਾ। ਬਾਕੀ ਜਿਸ ਤਰ੍ਹਾਂ ਮਾਤਾ ਜੀ ਕੋਠੇ ਦਾ ਕਹਿੰਦੇ ਆ, ਤੇ ਜਥੇਦਾਰ ਜੀ ਆ, ਮਹਾਂਪੁਰਖ ਵਾ, ਖਾਲਸਾ ਏਡ ਵਾਲੇ ਆ, ਤੇ ਰਲ ਮਿਲ ਕੇ ਜ਼ਰੂਰ ਕੋਠਾ ਮਾਤਾ ਦਾ ਪਾ ਕੇ ਦਿੱਤਾ ਜਾਊਗਾ।
ਹੁਣ ਫਿਰ ਸਮਾਨ ਫਿਰ ਇੱਕ ਵਾਰੀ ਤੂੰ ਬਾਹਰ ਹੀ ਰੱਖਿਆ ਜੀ ਜਿੰਨਾ?
ਬਾਰੇ ਬਾਰੇ ਕਿਸੇ ਦੇ ਘਰੇ ਰੱਖਿਆ।
ਕਿਸੇ ਦੇ ਘਰੇ ਬਾਹਰ ਹੀ ਪਿਆ ਗਾ। ਸਾਰਾ ਆਸੇ-ਪਾਸੇ ਪਾਣੀ ਆ ਤੁਹਾਡੇ ਘਰ ਦੇ ਆਲੇ ਦੁਆਲੇ?
ਘੇਰੇ ਘੇਰੇ ਪਾਣੀ ਆ, ਬਾਬੇ ਵੇਖ ਆਏ ਆ।
ਘੇਰੇ ਦੇ ਵਿੱਚ ਸਾਰੇ ਮਤਲਬ ਪਾਣੀ 'ਚ ਘਿਰਿਆ ਹੋਇਆ ਪੂਰੇ ਦਾ ਪੂਰਾ?
ਪੂਰਾ।
ਪਹਿਲਾਂ ਵੀ ਆਇਆ? ਹਾਂਜੀ, ਪਹਿਲਾਂ ਵੀ ਆਉਂਦਾ ਜੀ ਪਾਣੀ?
ਪਹਿਲਾਂ ਵੀ ਆਉਂਦਾ ਸੀ।
ਪਹਿਲਾਂ ਵੀ ਆਉਂਦਾ ਸੀ, ਪਰ ਐਤਕੀ ਜਮੀ ਹੋ ਗਿਆ।
ਇੱਕ ਦੀ ਜਮਾਂ ਹੀ ਹੋ ਗਿਆ, ਇੱਕ ਦੀ ਤੇ ਘਰ ਹੀ ਬਾਬਾ।
ਉਹਨੇ ਕੋਠਾ ਪਾ ਕੇ ਦੇਣਗੇ ਸਾਰੇ ਰਲ ਮਿਲ ਕੇ, ਸੰਗਤਾਂ ਰਲ ਮਿਲ ਕੇ। ਸਾਡੀ ਸਿੱਖ ਕੌਮ ਜਿਹੜੀ ਬਹੁਤ ਦਿਆਲੂ ਕਿਰਪਾਲੂ ਕੌਮ ਆ, ਤੇ ਕੋਈ ਗੱਲ ਨਹੀਂ, ਮਾਤਾ ਜੀ ਹੌਸਲਾ ਰੱਖਣ ਆ, ਪਾਣੀ ਲਹਿੰਦਾ ਵਾ ਤੇ ਮਹਾਂਪੁਰਖ।
ਮਤਲਬ ਸਿੱਖ ਜਥੇਬੰਦੀਆਂ ਆਈਆਂ ਨੇ ਪਰ ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ?
ਕੋਈ ਨਹੀਂ ਆਇਆ, ਇਹੋ ਬਾਬੇ ਆਏ ਆ।
ਇਹੀ ਆਏ ਨੇ?
ਹਾਂ, ਤੇ ਚਾਹੇ ਵੀਰ ਖਾਲਸਾ ਵਾਲੇ ਆਏ ਆ।
ਖਾਲਸਾ ਐਡ ਵਾਲੇ ਆਏ ਆ।
ਹਾਂਜੀ।
ਜੀ ਬਾਪੂ।
ਬੇਨਤੀ ਹੈ ਜੀ, ਕੱਲ ਸਾਨੂੰ ਭਾਈ ਗੁਰਪ੍ਰੀਤ ਸਿੰਘ ਜੀ ਵੀਰ ਜੀ ਹੁਣੀ ਲਾਗੇ ਖੜੇ, ਇਹਨਾਂ ਨੇ ਦੱਸਿਆ ਸਾਨੂੰ, ਦੱਸਿਆ ਤਾਂ ਪਹਿਲਾਂ ਵੀ ਉੱਥੋਂ ਢਾਹ ਲੱਗੀ ਸੀ, ਅਸੀਂ ਪਹੁੰਚ ਨਹੀਂ ਪਾਏ, ਕਿਉਂਕਿ ਜਿਹੜੇ ਮਹਾਂਪੁਰਖਾਂ ਨੇ ਬੇੜੀਆਂ ਦਿੱਤੀਆਂ, ਉਹ ਸੰਗਤਾਂ ਆਪਣਾ ਸਮਾਨ ਵਗੈਰਾ ਆਦਿ, ਕਿਸੇ ਨੇ ਦਵਾਈ ਲੈਣ ਆਉਣਾ, ਕਿਸੇ ਨੇ ਕੋਈ ਡਾਕਟਰ ਆ ਗਿਆ ਉਹਨੂੰ ਲੈ ਕੇ ਜਾਣਾ, ਕਿਸੇ ਨੇ ਕੋਈ ਆਪਣਾ ਪਸ਼ੂਆਂ ਦਾ ਚਾਰਾ ਲੈ ਕੇ ਜਾਣਾ, ਕਿਸੇ ਨੇ ਖਲ ਲੈ ਕੇ ਜਾਣੀ ਆ, ਤੇ ਅਸੀਂ ਵੀ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ। ਫਿਰ ਪਰਸੋਂ ਦੀ ਇੱਕ ਬੇੜੀ ਮੰਗਾਈ ਆ, ਬੇੜੀ ਮੰਗਾਈ ਜਿੱਥੋਂ ਦਰਿਆ ਨੂੰ ਢਾਹ ਲਾਈ, ਉਹ ਦਰਿਆ ਡਿੱਗਦਾ ਜਾਂਦਾ ਸੀ ਉੱਥੋਂ ਬੰਨ। ਫਿਰ ਕੱਲ ਅਸੀਂ ਵੇਖਣ ਗਏ ਆ, ਲਗਭਗ ਉੱਥੇ 2 ਕਿੱਲੇ ਦਰਿਆ ਜਿਹੜਾ ਵਾ ਢੱਠਾ ਇਹਨਾਂ ਦੇ ਘਰ ਦੇ ਕੋਲੋਂ।
ਠੀਕ ਹੈ।
ਉਹ ਦਰਿਆ ਦੀ ਸੱਟ ਪਾਣੀ ਦੀ ਜਿਹੜੀ ਇਹਨਾਂ ਦੇ ਘਰ ਨੂੰ ਵੱਜਣ ਡਈ ਆ।
ਅੱਛਾ।
ਉਹਦੇ ਰੋਡ ਦੇ ਨਾਲ ਹੀ ਉਹ ਮੂੰਹੇ ਦੇ ਅੱਗੇ ਆ ਤੇ ਉਹ ਘਰ ਜਿਹੜਾ ਵਾ ਕੁਛ ਢਹਿ ਚੁੱਕਾ, ਉਹ ਥੋੜਾ ਬਹੁਤਾ ਖੜਾ ਵਾ।
ਘਰ ਰੁੜ ਗਿਆ ਓਕੇ।
ਔਰ ਇਹਨਾਂ ਦੀਆਂ ਗਾਈਂ ਉੱਥੇ ਖੁੱਲੀਆਂ ਵਾ, ਉਹ ਅਸੀਂ ਲਿਆ ਨਹੀਂ ਪਾਏ। ਸਮਾਨ ਦੂਜੀਆਂ ਬੇੜੀਆਂ ਤੇ ਲਦਾਇਆ, ਕੁਛ ਅਸੀਂ ਲੱਦ ਕੇ ਲੈ ਕੇ ਆਏ ਆ। ਔਰ ਨਿੱਕੇ ਨਿੱਕੇ ਬੱਚੇ ਸੀ ਕੁੱਤੀ ਦੇ, ਉਹ ਅਸੀਂ ਚੁੱਕ ਕੇ ਬੇੜੀ 'ਚ ਲੱਦ ਕੇ ਲੈ ਕੇ ਆਏ ਆ ਵੀ ਇਹਨਾਂ ਨੂੰ ਸੁਰੱਖਿਅਤ ਕਰ ਦਈਏ, ਇਹ ਜੀਤ ਪਾਸੇ ਆ। ਪਰ ਮਹਾਂਪੁਰਖਾਂ ਵੱਲੋਂ ਉਸ ਦਿਨ ਦੇ ਕੰਟੀਨਿਊ ਲੰਗਰ ਲੱਗੇ ਇੱਥੇ ਚੌਂਕ ਦੇ ਵਿੱਚ, ਤੁਸੀਂ ਆਪ ਜਾਣਦੇ ਹੀ ਹੋ, ਇਹ ਸੰਗਤਾਂ ਜਾਣਦੀਆਂ, ਘਰਾਂ ਤੱਕ ਵੀ ਪਹੁੰਚਾਏ ਗਏ ਆ। ਔਰ ਕੱਲ ਕੋਈ ਜੀ ਵੀ ਪਰੇਸ਼ਾਨ ਹੋਏ ਆ, ਉਹਨਾਂ ਦੀ ਵੀ ਅਸੀਂ ਹੈਲਪ ਕੀਤੀ, ਨਾਲ NDRF ਵਾਲੇ ਲੈ ਕੇ ਆਏ ਆ, ਨਾਲ ਅਸੀਂ ਉਹਨਾਂ ਨੂੰ ਲਦਾਇਆ, ਗੱਡੀ ਦੇ ਵਿੱਚ ਭੇਜਿਆ, ਉਹਨਾਂ ਦੀ ਸਾਰ ਲਵਾਂਗੇ, ਸਹਾਇਤਾ
ਕਿਹੜਾ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਇਹ ਬਾਊਪੁਰ ਕਦੀਮ ਹੈ ਜੀ।
ਕਿੰਨਾ ਕੁ ਨੁਕਸਾਨ ਹੈਗਾ ਆ?
ਨੁਕਸਾਨ ਤਾਂ ਸਭ ਬਹੁਤ ਜ਼ਿਆਦਾ ਹੋ ਗਿਆ, 100% ਹੀ ਹੋਇਆ ਜੀ।
100% ਨੁਕਸਾਨ?
100% ਹੀ ਹੋਇਆ ਜੀ।
ਮਤਲਬ ਜਿਹੜਾ ਜ਼ਮੀਨਾਂ ਦਾ ਉਹ ਤਾਂ 100% ਹੀ ਹੈ, ਘਰਾਂ ਦਾ ਵੀ ਆ?
ਘਰਾਂ ਦਾ ਵੀ ਹੋਇਆ ਬਹੁਤ ਜ਼ਿਆਦਿਆਂ ਦਾ, ਤੇ ਸਾਨੂੰ ਤਾਂ ਕਣਕ ਦੀ ਉਮੀਦ ਵੀ ਨਹੀਂ ਵੀ ਗਾਂ ਕਣਕ ਬੀਜੋ, ਜਿਹੜੇ ਹਾਲਾਤ ਸਰਕਾਰ ਨੇ ਸਾਡੇ ਬਣਾਤੇ।
ਅੱਛਾ।
ਹਾਂਜੀ।
ਤੇ ਫਿਰ ਸਰਕਾਰ ਦੇ ਮੰਤਰੀ ਅੱਜ ਆਏ ਸੀ, ਪੁੱਛ ਲੈਣਾ ਸੀ ਸਵਾਲ ਉਹਨਾਂ
ਉਹ ਪੁੱਛਿਆ ਸੀ, ਉਹਨਾਂ ਦੇ ਆਪਦੇ ਹੀ ਮੰਤਰੀ ਇੰਨੇ ਅੱਗੇ ਹੋ ਗਏ, ਸਾਨੂੰ ਲਾਗੇ ਨਹੀਂ ਜਾਣ ਦਿੱਤਾ। ਅਸੀਂ ਤਾਂ ਉਹਨਾਂ ਨੂੰ ਆਵਾਜ਼ਾਂ ਮਾਰਦੇ ਰਹੇ ਵੀ ਵੋਟ 'ਚ ਸਾਨੂੰ ਪਾਓ, ਜਿਨ੍ਹਾਂ ਦਾ ਏਰੀਆ ਹੈ ਉਹਨਾਂ ਤੋਂ ਲਾਗੇ ਨਹੀਂ ਜਾਣ ਦਿੱਤਾ। ਆਹ ਸਾਡੇ ਏਰੀਆ ਦੇ ਲੋਕ ਖੜੇ ਹੋਏ ਸਾਰੇ ਆ, ਇਹਨਾਂ ਕੋਈ ਵੀ ਪੁੱਛ ਲਓ ਵੀ ਜੋ ਲਾਗੇ ਕਿਸੇ ਨੂੰ ਜਾਣ ਦਿੱਤਾ ਪ੍ਰਸ਼ਾਸਨ ਨੇ, ਨਹੀਂ ਜਾਣ ਦਿੰਦੇ ਲਾਗੇ।
ਅੱਛਾ, ਮੰਤਰੀ ਦੇ ਨੇੜੇ ਨਹੀਂ ਜਾਣ?
ਨਹੀਂ ਨੇੜੇ ਜਾਣ ਦਿੰਦੇ, ਸਵਾਲ ਤੱਕ ਨਹੀਂ ਪੁੱਛਣ ਦਿੰਦੇ ਸਾਨੂੰ। ਹੋਰ ਦੱਸੋ।
ਕੀ ਤੁਹਾਡੇ ਕੀ ਸਵਾਲ ਨੇ?
ਅਸੀਂ ਇਹੋ ਕਹਿੰਦੇ ਵੀ ਇਹਦਾ ਪਾਣੀ ਦਾ ਨਿਕਾਸ ਕਰਾਓ। ਜਿਹੜੇ ਸਾਡੇ ਵੀਰ ਭਰਾ ਝੋਨਾ ਤਾਂ ਤੁਸੀਂ ਸਾਡਾ ਖਤਮ ਕਰ ਦਿੱਤਾ, ਕਈਆਂ ਦੇ ਤਾਂ ਘਰ ਵੀ ਖਤਮ ਹੋ ਗਏ, ਜਿਵੇਂ ਦੱਸਿਆ ਬਾਬਾ ਜੀ ਨੇ ਢੱਠ ਗਿਆ, ਕਈਆਂ ਦੇ ਮਾਲ ਡੰਗਰ ਇੱਧਰ ਵਿਚਾਰੇ ਆ ਗਏ। ਵੀ ਸਾਡੀ ਕਣਕ ਤਾਂ ਅਸੀਂ ਕਣਕ ਤੇ ਬੀਜ ਲਈਏ, ਕੋਈ ਖਾਣ ਜੋਗੀ ਸਾਨੂੰ ਆਸ ਹੋ ਜਾਊਗੀ। ਜੇ ਆਹ ਹਾਲਾਤ ਰਹੇ ਤਾਂ 2 ਮਹੀਨੇ ਸਾਰੇ ਕਣਕ 'ਚ ਰਹਿ ਗਏ।
ਬਿਲਕੁਲ।
ਰਹਿ ਗਏ ਨਾ, ਤੇ ਉਹਨਾਂ ਚਿਰ ਸਾਡੀ ਕਣਕ ਦੀ ਵੀ ਕੋਈ ਆਸ ਨਹੀਂ ਕਿ ਸਾਨੂੰ ਤਾਂ ਦੀਦੀ ਪਈ।
ਜੇ ਪਾਣੀ ਜਿੱਦਾਂ ਇੱਥੇ 5-5 ਫੁੱਟ ਪਾਣੀ ਇਹ ਕਦੋਂ ਨਿਕਲੂਗਾ? ਕਦੋਂ ਸਾਡੀਆਂ ਪੈਲੀਆਂ ਵੱਤਰ ਆਉਣਗੀਆਂ? ਕਦੋਂ ਅਸੀਂ ਕਣਕਾਂ ਬੀਜਾਂਗੇ?
ਤੁਹਾਡੇ ਇਹ ਐਤਕੀ ਤਾਂ ਨਹੀਂ, ਇਹ ਤਾਂ ਪਹਿਲਾਂ ਵੀ ਆਉਂਦਾ ਰਿਹਾ।
ਹਰ ਸਾਲ ਹੀ ਆਉਂਦਾ, ਹਰ ਸਾਲ ਹੀ ਆਉਂਦਾ। 23 'ਚ ਉਦੋਂ ਵੀ ਜ਼ਿਆਦਾ ਆਇਆ ਸੀ, ਇੱਕ 24 ਦਾ ਸਮਾਂ ਲੰਘਿਆ, ਕਈਆਂ ਦੇ ਕਣਕ ਵੀ ਨਹੀਂ ਬੀਜੀ ਗਈ 24 'ਚ, ਝੋਨਾ ਵੀ ਨਹੀਂ ਲੱਗਾ ਕਈਆਂ ਦੇ ਵਿਚਾਰਿਆਂ ਦੇ। ਇਹੋ ਜਿਹੇ ਹਾਲਾਤ ਆ ਕਈਆਂ ਕਈਆਂ ਵਿਚਾਰੇ ਵੀਰਾਂ ਦੇ। ਤੇ ਪਰ ਸਰਕਾਰ ਆਉਂਦੀ ਆ, ਆਉਂਦੀ ਆ, ਫੋਟੋਆਂ ਖਿਚਾ ਕੇ ਉਹੀ ਗੱਲ ਵੀ ਚਲੀ ਜਾਂਦੀ। ਫਿਰ ਆਹ ਸਾਰੇ ਵੀਰ ਖੜੇ ਆ, ਇਹਨਾਂ ਨੂੰ ਪੁੱਛ ਸਕਦੇ ਵੀ ਸਰਕਾਰ ਨਾਲ ਤੁਹਾਡੀ ਗੱਲ ਹੋਈ ਆ ਜਾਂ ਨਹੀਂ ਹੋਈ। ਮੈਂ ਨਹੀਂ ਕੱਲਾ ਕਹਿੰਦਾ, ਜਿਹੜੇ ਮਰਜ਼ੀ ਵੀਰ ਨੂੰ ਤੁਸੀਂ ਪੁੱਛ ਲਓ।
ਹੁਣ ਤੱਕ ਦੀ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਪਹੁੰਚੀ ਹੋਵੇ ਤੁਹਾਡੀ ਸਰਕਾਰ ਵੱਲੋਂ? ਜਥੇਬੰਦੀਆਂ ਤਾਂ ਕਰ ਰਹੀਆਂ, ਚਾਹੇ ਸਿੱਖ ਜਥੇ
ਕਰ ਰਹੀਆਂ, ਸਰਕਾਰ ਵੱਲੋਂ ਕੋਈ ਨਹੀਂ ਜਾਂਦੀਆਂ, ਬਸ ਉਹੀ ਇੱਕ ਦੋ ਘਰਾਂ ਜਾਂਦੇ, ਫੋਟੋ ਖਿਚਾ ਕੇ ਆ ਜਾਂਦੇ ਆ। ਤੇ ਨਹੀਂ ਸਰਕਾਰ ਨੂੰ ਬਾਤਾਂ ਦੱਸਿਆ ਨਾ ਵੀ ਸਰਕਾਰ ਦਾ ਉੱਥੇ ਬੰਦਾ ਅਜੇ ਤਾਈਂ ਨਹੀਂ ਪਹੁੰਚਿਆ ਜਿਹਦਾ ਘਰ ਰੁੜ ਗਿਆ। ਜਿਹਦਾ ਘਰ ਰੁੜ ਜੇ ਪਤਾ ਤੁਹਾਨੂੰ ਆ, ਫਸਲ ਦਾ ਤੇ ਚਲੋ ਇਹਨਾਂ ਰੋੜ ਦੇ।
ਫੋਟੋਆਂ ਖਿਚਾਉਣੀ ਆਉਂਦੀ ਫੋਟੋਆਂ ਖਿਚਾ ਕੇ ਫਿਰ
ਹੈ, ਫੋਟੋਆਂ ਖਿਚਾਉਣ ਆਉਂਦੀ ਹੈ। ਅੱਜ ਵੀ ਇਹੋ ਕੰਮ ਹੀ ਬਣਿਆ, ਕੱਲ ਵੀ ਇਹੋ ਕੰਮ ਹੀ ਬਣਿਆ।
ਤੇ ਪਿਛਲੀ ਵਾਰੀ ਦਾ ਕੋਈ ਮੁਆਵਜ਼ਾ? ਕਿਉਂਕਿ ਮਾਨ ਸਾਹਿਬ ਕਹਿੰਦੇ ਸੀ ਬੱਕਰੀਆਂ ਦੇ, ਮੁਰਗੀਆਂ ਦੇ ਮੁਆਵਜ਼ੇ।
ਉਹ ਕਾਗਜ਼ਾਂ 'ਚ ਹੀ ਰਹਿ ਜਾਂਦੇ ਆ। ਸਾਨੂੰ ਪ੍ਰੈਕਟੀਕਲ ਇੱਥੇ ਅਸੀਂ ਅੱਜ ਵੀ ਮੰਤਰੀ ਜੀ ਨੂੰ ਬਿਆਨ ਪੁੱਛੇ ਸਵਾਲ ਵੀ ਤੁਸੀਂ 23 ਦਾ ਸਾਨੂੰ ਦਿੱਤਾ ਨਹੀਂ ਖਰਾਬਾ, ਮਾਲਕੀਆਂ ਤੱਕ ਵੀ ਕਈਆਂ ਨੂੰ ਮਿਲਿਆ ਜਿਨ੍ਹਾਂ ਦੀਆਂ ਮਾਲਕੀਆਂ ਸੀ ਨਾ, ਦੂਜਿਆਂ ਤੋਂ ਵਿਚਾਰਿਆਂ ਨੂੰ ਮਿਲਣਾ ਕੀ ਸੀ।
ਅੱਛਾ।
ਚੰਦ ਹੀ ਬੰਦਿਆਂ ਨੂੰ ਦਿੱਤਾ, ਬਾਕੀਆਂ ਨੂੰ ਕਿਸੇ ਨੂੰ ਖਰਾਬਾ ਨਹੀਂ ਦਿੱਤਾ ਇਹਨਾਂ ਨੇ।
ਕੋਈ ਮੁਆਵਜ਼ਾ ਨਹੀਂ?
ਕੋਈ ਮੁਆਵਜ਼ਾ ਨਹੀਂ ਮਿਲਿਆ ਕੋਈ, ਤੇ ਨਾ ਹੀ ਅਸੀਂ ਝਾਕਾ ਰੱਖਦੇ ਸਰਕਾਰ ਤੋਂ।
ਅੱਛਾ।
ਸਾਨੂੰ ਕੋਈ ਝਾਕਾ ਨਹੀਂ ਸਰਕਾਰ ਤੋਂ। ਸਰਕਾਰ ਆਖੇ ਨਾ ਕਹਿੰਦੀ ਅੱਜ ਵੀ ਕਹਿ ਗਈ ਹੈ, ਪਰ ਸਾਨੂੰ ਝਾਕਾ ਨਹੀਂ ਸਰਕਾਰ ਤੋਂ। ਅਸੀਂ ਕਹਿੰਦੇ ਸਾਡਾ ਪਾਣੀ ਕੱਢ ਦਿਓ, ਅਸੀਂ ਕਣਕਾਂ ਬੀਜ ਲਈਏ, ਇੰਨਾ ਹੀ ਬਹੁਤ ਤੁਹਾਡੇ ਧੰਨਵਾਦ ਆ। ਤੇ ਜਿਹੜੇ ਇਹਨੇ ਬੰਨ ਬਣਾਉਣੇ ਆ, ਇੱਕ ਸਾਡੇ ਨਾਲ ਬੰਨ ਬਣਾਉਣ ਜਿੰਨੇ ਵੀ ਸਾਡੇ ਟੁੱਟੇ ਆ ਜੀ।
ਇਹ ਜਿਹੜੇ ਬੰਨ ਟੁੱਟੇ ਆ, ਬੰਨ ਜਿਹੜੇ ਹੁਣ ਪਿੰਡ ਵਾਲੇ ਆਪ ਸਹਿਯੋਗ ਕਰ ਰਹੇ ਨੇ, ਚਾਹੇ ਸੰਸਥਾਵਾਂ ਕਰ ਰਹੀਆਂ ਨੇ, ਉਹਦੇ 'ਚ ਕੋਈ ਸਰਕਾਰ ਦੀ ਸਹਾਇਤਾ ਆਈ ਆ ਕਿ ਨਹੀਂ?
ਨਹੀਂ ਆਈ ਜੀ। ਸਰਕਾਰ ਤੇ ਹੱਥ ਖੜੇ ਕਰਨ ਦੀ ਆ ਜੇ।
ਅੱਛਾ।
ਉਹ ਕਹਿੰਦੇ ਆਰਜੀ ਬੰਨ, ਅਸੀਂ ਕੁਛ ਨਹੀਂ ਕਰ ਸਕਦੇ ਇਹਨਾਂ ਵਿੱਚ, ਇਹ ਕਹਿ ਦਿੰਦੀ ਸਗੋਂ।
ਇਹ ਕਹਿ ਦਿੰਦੀ ਆਏ ਸਾਲ ਟੁੱਟਦਾ ਕਿਉਂ ਆ? ਕਾਰਨ ਕੀ ਹੈ? ਕਿ ਸਰਕਾਰ ਦੀ ਨਲਾਇਕੀ ਆ, ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਆ ਤੁਹਾਡਾ?
ਸਰਕਾਰ ਦੀ ਨਲਾਇਕੀ ਇਹ ਆ ਵੀ ਜਿਹੜੇ ਦਰਿਆ ਹੈ ਸਾਡੇ ਮਾਲਕੀਆਂ ਪੈਲੀਆਂ ਜੋ ਦਰਿਆ ਵਗ ਰਿਹਾ ਇਸ ਟਾਈਮ, ਅਸੀਂ ਉਹਨਾਂ ਨੂੰ ਕਹਿੰਦੇ ਵੀ ਖਾਲ ਕੇ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ, ਜਿਹੜੀ ਇਹਦੀ ਰੇਤਾ ਇਹ ਬੰਨਾਂ ਤੇ ਲਾ ਦਿਓ, ਸਾਡੇ ਬੰਨ ਉੱਚੇ ਕਰ ਦਿਓ, ਅਸੀਂ ਕਦੀ ਨਹੀਂ ਮਰ ਸਕਦੇ। ਅਸੀਂ ਤੁਹਾਡੇ ਨਾਲ ਲੱਗਦੇ ਆ, ਸਾਥ ਤੁਹਾਡਾ ਨਾਲ ਅਸੀਂ ਲੱਗਦੇ, ਪਬਲਿਕ ਦੇ, ਤਾਂ ਸਾਡਾ ਬੰਨ ਬੰਨ ਦਿਓ। ਆਹ ਤੁਸੀਂ ਬੰਨ ਨਾ ਦੇਖ ਲਓ ਕਿੱਡਾ ਲੱਗਾ, ਇੱਧਰ ਲੱਗਦੀ ਸੇਫ ਹੀ ਆ, ਇਦਾਂ ਸਾਨੂੰ ਸੇਫ ਕਰ ਦਿਓ। ਅਸੀਂ ਕਹਿੰਦੇ ਜਿੰਨਾ ਦਰਿਆ ਸਾਰਾ ਖਾਲ ਕੇ ਉਹਦੀ ਰੇਤਾ ਬੰਨਾਂ ਦੇ ਉੱਤੇ ਪਾ ਦਿਓ, ਪਰ ਸਰਕਾਰ ਉਸ ਪਾਸੇ ਨਹੀਂ ਆਉਂਦੀ।
ਸੁਣਦੀ ਨਹੀਂ ਸਰਕਾਰ?
ਨਹੀਂ ਸੁਣਦੀ ਗੀ।
ਇਹ ਵੀ ਨਹੀਂ ਸੁਣਦੀ, ਇਹ ਤਾਂ ਕਹਿੰਦੇ ਸੀ ਆਮ ਘਰਾਂ ਵਾਲੇ ਅਸੀਂ।
ਨਹੀਂ ਸੁਣਦੀ, ਤੁਹਾਡੇ ਸਾਹਮਣੇ ਵੇਖ ਲਿਓ, ਪਾਣੀ ਲੱਥੇ ਕੋਈ ਆ ਗਿਆ ਤਾਂ ਕਹਿ ਦਿਓ ਤੁਸੀਂ।
ਇਹ ਤਾਂ ਫਿਰ ਇਸ ਤੋਂ ਬਾਅਦ ਬਿਮਾਰੀਆਂ ਵੀ ਫੈਲਣਗੀਆਂ।
ਫੈਲਣਗੀਆਂ ਜੀ। ਕਿਸੇ ਨੇ ਨਹੀਂ ਵੜਨਾ ਮਗਰ ਸਰਕਾਰ ਦੇ ਬੰਦੇ ਨੇ ਇੱਥੇ ਆਉਣਗੇ, ਆਪਦੀਆਂ ਉਹੀ ਫਾਰਮੈਲਟੀਆਂ ਪੂਰੀਆਂ ਕਰਕੇ ਚੱਲ ਜਾਣਗੇ, ਕਿਸੇ ਨੇ ਨਹੀਂ ਵੜਨਾ ਮਗਰ ਤੁਹਾਡੀ ਸਾਰ ਲੈਣੀ।
ਇਹ ਆਇਆ ਤਾਂ ਮਤਲਬ
ਸਾਨੂੰ ਵੀਰ ਭਰਾ ਨੂੰ ਆਪ ਹੀ ਮਿਹਨਤ ਕਰਕੇ
ਪਾਣੀ ਆਇਆ ਤਾਂ 11 12 ਤਰੀਕ ਦਾ।
11 ਤਰੀਕ ਦਾ ਤੇ ਪਾਣੀ ਇਹ ਅੰਦਰ ਵੜਿਆ ਨਾ, ਮਹੀਨਾ ਹੋ ਗਿਆ ਪਾਣੀ ਆਏ ਨੂੰ। ਅਸੀਂ ਹਰੀਕੇ ਧਰਨਾ ਵੀ ਲਾਇਆ ਸੀ ਪਿਛਲੀ 28 ਤਰੀਕ ਨੂੰ, ਤੇ ਸਰਕਾਰ ਨੂੰ ਇਹ ਵੀ ਦੱਸਿਆ ਵੀ ਪਾਣੀ ਕੱਢੀ ਜਾਓ, ਰਿਲੀਜ਼ ਕਰੀ ਜਾਓ, ਇਹ ਨਹੀਂ ਸਾਡਾ ਨੁਕਸਾਨ ਹੋਊਗਾ, ਪਰ ਸਰਕਾਰ ਨੇ ਜਾਣ ਕੇ ਕੀਤਾ, ਸਾਡਾ ਵੀ ਕਰਤਾ, ਉੱਪਰਲੇ ਢਿਲਵਾਂ ਵਾਲਿਆਂ ਵੀ ਕਰਤਾ ਤੇ ਫਿਰੋਜ਼ਪੁਰ ਵੀ ਮਾਰਤਾ।
ਇਹ ਪਲੈਨਿੰਗ ਦੇ ਨਾਲ ਸਾਰਾ ਕੁਝ ਕੀਤਾ ਹੈ।
ਕਿੰਨੇ ਪਿੰਡ ਪ੍ਰਭਾਵਿਤ ਨੇ ਕੁੱਲ ਇੱਥੇ ਨੇੜੇ ਤੁਹਾਡੇ?
ਇੱਥੇ ਸਾਡੇ 16-17 ਪਿੰਡ ਪ੍ਰਭਾਵਿਤ ਨੇ, ਜਿਹੜੇ ਇੱਥੇ ਇਸ ਟਾਈਮ ਲੋਕ ਵਿਚਾਰੇ ਖੜੇ ਆ।
ਤਰਨ ਤਾਰਨ ਦੇ ਤਾਂ ਹੋਰ ਹੋ ਗਏ ਹੋਣਗੇ
ਉਧਰ ਤਾਂ ਬਹੁਤ ਆ ਜੀ, ਢਿਲਵਾਂ ਤੋਂ ਲੈ ਕੇ ਤਰਨ ਤਾਰਨ, ਫਿਰੋਜ਼ਪੁਰ, ਪਤਾ ਹੀ ਨਹੀਂ ਕਿੰਨੇ ਕੁ ਪਿੰਡ, ਹਜ਼ਾਰਾਂ ਪਿੰਡ ਆ ਜਾਂਦੇ ਇੱਥੇ ਪ੍ਰਭਾਵਿਤ ਹੋਏ ਸਾਰੇ।
ਜਿਹੜੇ ਪ੍ਰਭਾਵਿਤ ਨੇ। ਕੀ ਹਾਲਾਤ ਨੇ ਬਾਪੂ ਜੀ?
ਬਹੁਤ ਮੰਦਾ ਹਾਲ ਹੈ ਇੱਥੇ, ਬਹੁਤ ਜ਼ਿਆਦਾ ਮੰਦਾ ਹਾਲ।
ਬਹੁਤ ਮੰਦਾ। ਆਇਆ ਕੋਈ ਸਰਕਾਰ ਦਾ ਨੁਮਾਇੰਦਾ?
ਕੋਈ ਨਹੀਂ ਇੱਥੇ ਆ।
ਸਰਕਾਰ ਦਾ ਮੰਤਰੀ ਸਾਹਿਬ ਆਏ ਸੀ ਅੱਜ ਸਵਾਲ ਪੁੱਛ ਇੱਥੋਂ ਮੁੜ ਗਏ ਆ ਗਏ।
ਨਾ, ਉਹ ਵੀ ਆਪਦੀਆਂ ਫੋਟੋਆਂ ਖਿਚਾਉਣੇ ਆਉਂਦੇ, ਬਸ ਫੋਟੋਆਂ ਖਿਚਾ ਕੇ ਮੁੜ ਜਾਂਦੇ।
ਅੱਛਾ, ਕੁਝ ਦੇ ਕੇ ਵੀ ਗਏ ਆ ਕੁਝ ਮੈਨੂੰ ਲੱਗਦਾ।
ਨਾ ਨਾ, ਉਹਦੇ ਆਪਦੇ ਮੁਲਾਜ਼ਮ ਨੀ ਲਾਗੇ ਲੱਗਣ ਦੇ ਕਿਸੇ ਨੂੰ ਗੱਲ ਕਰਨ ਵਾਸਤੇ।
ਅੱਛਾ, ਤੇ ਪਿਛਲੀ ਵਾਰੀ ਦਾ ਜਿਹੜਾ ਤੁਹਾਡਾ ਖਰਾਬਾ ਹੋਇਆ, ਕੋਈ ਮੁਆਵਜ਼ਾ ਦੇਤਾ ਹੋਵੇ ਮਾਨ ਸਾਹਿਬ ਨੇ?
ਹਾਂ ਬਿਲਕੁਲ। ਨਾ, ਕੋਈ ਨਹੀਂ ਦਿੱਤਾ ਨਾ, ਕਿ ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ।
ਮੁਆਵਜ਼ਾ ਮਿਲੇ ਨਹੀਂ ਪਿਛਲੇ। ਹਾਂ ਹਾਂਜੀ
2023 ਦੇ ਵਿੱਚ ਘਰ ਰੁੜੇ ਸਾਡੇ, ਨਾ ਕੁਝ ਨਹੀਂ ਦਿੱਤਾ ਉਹਨਾਂ ਨੇ ਉਦੋਂ ਵੀ, ਨਾ ਖਰਾਬਾ ਦਿੱਤਾ।
ਹਾਂਜੀ। ਅੱਛਾ,
ਦੋ ਘਰ ਸਾਡੇ ਰੁੜੇ, ਦੋ ਬੱਚੇ ਜਿਹੜੇ ਆ
ਸੰਸਥਾ ਵਾਲਿਆਂ ਨੇ ਕਈਆਂ ਨੇ ਘਰ ਬਣਾ ਕੇ ਦਿੱਤੇ ਜੀ।
ਹਾਂ
ਉਹ ਡੁੱਬ ਕੇ ਉੱਥੇ ਮਰੇ ਆ। ਕੋਈ ਨੇ ਸਾਰ ਨਹੀਂ ਲਈ ਪਿਛਲੇ 2023 ਦੇ ਵਿੱਚ, ਕਿਸੇ ਨੇ ਪੁੱਛਿਆ ਨਹੀਂਗਾ।
23 ਚ। ਅੱਛਾ,
ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸਾਡੇ ਤੱਕ ਪਹੁੰਚਾ, ਹੁਣ ਵੀ ਨਹੀਂ ਕੋਈ ਪਹੁੰਚਦਾ, ਇੱਥੋਂ ਮੁੜ ਕੇ ਜਾਂਦੇ ਆ, ਨਾ ਕੋਈ ਨਹੀਂ ਹੁੰਦਾ।
ਕੋਈ ਨਹੀਂ ਆਉਂਦਾ। ਅੱਜ ਆਏ ਸੀ, ਦੇ ਕੇ ਗਏ, ਕਹਿੰਦੇ ਕਿਲੋ ਕਿਲੋ ਦਾਲ ਦੇ ਕੇ ਗਏ।
ਉਹ ਕਿਲੋ ਦਾਲ ਦੇ ਦੇਣਗੇ, ਕਿਸੇ ਨੂੰ ਦੇ ਦੇਣਗੇ, ਕਿਸੇ ਘਰ ਦੇ ਜਾਂਦੇ ਤੇ ਆਪਦੇ ਬੋਰਡ ਚ ਰੱਖ ਕੇ ਤੇ ਉੱਥੋਂ ਖੇਰ ਦੇ ਕੇ ਉੱਥੇ ਰੱਖ।
ਅਸੀਂ ਦਾਲਾਂ ਨੂੰ ਕੀ ਕਰਨਾ?
ਅਸੀਂ ਦਾਲਾਂ ਨੂੰ ਕਰਨਾ, ਸਾਡੀਆਂ ਫਸਲਾਂ ਮਰ ਗਈਆਂ ਵਾ, ਦਾਲਾਂ ਤਾਂ ਅੱਗੇ ਵੀ ਅਸੀਂ ਖਾਂਦੇ ਹੀ ਆ, ਅੱਜ
ਸਾਡੇ ਲੱਖਾਂ ਦੀ ਫਸਲ ਮਰ ਗਈ, ਦਾਲਾਂ ਨੂੰ ਕੀ ਕਰਾਂਗੇ ਅਸੀਂ?
ਹਾਂ,
ਉਹਨਾਂ ਦੀ ਦਾਲਾਂ ਤੇ ਬੈਠੇ ਆ। ਜਿਹੜਾ ਕੰਮ ਕਰਨਾ ਸਾਡਾ ਉਹ ਕਰਕੇ ਦੇਣ।
ਦਾਲ ਦਾ ਤਾਂ ਬਾਬਿਆਂ ਵਾਧੂ ਲੰਗਰ ਲਾਇਆ।
ਤੁਹਾਨੂੰ ਨੇੜੇ ਨਹੀਂ ਹੋਣ ਤਾਂ ਫਿਰ ਤੁਸੀਂ ਸਵਾਲ ਇਹ ਕਰਨੇ ਸੀ ਮੰਤਰੀ ਸਾਹਿਬ ਨੂੰ ਕਿ ਨੇੜੇ
ਤੇ ਮੰਤਰੀ ਲਾਗੇ ਸਾਨੂੰ ਜਾਣ ਦੇਣਗੇ ਤਾਂ ਹੀ ਆ।
ਲਾਗੇ ਨਹੀਂ ਜਾਣ ਦਿੰਦੇ ਜੀ।
ਲਾਤ ਗਰਦ ਲਾਈ ਹੁੰਦੀ ਉਹਨੇ ਸਾਡੀ ਜਨਤਾ ਨਹੀਂ ਜਿੰਨੀ ਆਪਦੀ ਗਰਦ ਲਾ ਕੇ ਬੈਠੇ ਹੁੰਦੇ ਆ, ਨੇੜੇ ਨਹੀਂ ਲੱਗਣ ਦਿੰਦੇ।
ਨੇੜੇ ਲੱਗਣਾ।
ਆਹ ਗਰੀਬ ਲੋਕਾਂ ਤੋਂ ਡਰੀ ਜਾਂਦੀ ਸਰਕਾਰ।
ਹਾਂਜੀ।
ਉੱਦਾਂ ਕਹਿੰਦੀ ਸਰਕਾਰ, ਕਹਿੰਦੀ ਨਾ ਸਾਡੀ ਆਪਦੇ ਬੱਚੇ ਆ ਸਾਰੇ, ਇਹਨਾਂ ਤੋਂ ਲੋਕਾਂ ਤੋਂ ਡਰੀ ਜਾਂਦੀ ਸਰਕਾਰ। ਦੱਸੋ ਅਸੀਂ ਸਾਡੇ ਹੱਥਾਂ 'ਚ ਕੀ ਆ? ਖਾਲੀ ਹੱਥ ਆ ਅਸੀਂ। ਅਸੀਂ ਤਾਂ ਉਹਨਾਂ ਨੂੰ ਸੁਨੇਹਾ ਲਾਉਣਾ ਵੀ ਸਾਡੀ ਸਾਰ ਲੈ ਲਓ, ਬਚ ਜਾਂਗੇ, ਨਹੀਂ ਤੇ ਸਾਡਾ ਪੰਜਾਬ ਦਾ ਹਾਲਤ ਬਰਬਾਦ ਅੱਗੇ ਕੀਤਾ ਕੀਤਾ ਤਾਂ ਸਾਡੇ ਏਰੀਏ ਦਾ ਵੀ ਇਹਨਾਂ ਨੇ ਕਰ ਦਿੱਤਾ।
ਹਾਂ।
ਜੇ ਬਾਬੇ ਨਾ ਸਾਡਾ ਸਾਥ ਦਿੰਦੇ ਨਾ ਤਾਂ ਸਾਡਾ ਬਹੁਤ ਬੁਰਾ ਹਾਲ ਸੀ। ਅਸੀਂ ਮੂੰਹ ਤੇ ਕਹਿੰਦੇ ਸਰਕਾਰ ਦੇ।
ਪਰ ਜੇ ਇੱਕ ਵਾਰੀ ਫਸਲ ਮਰ ਜੇ ਤਾਂ ਕਿਸਾਨ ਤਾਂ 5 ਸਾਲ ਨਹੀਂ ਉੱਠਦਾ, ਸੋਡੀ ਤਾਂ ਆਏ ਸਾਲ ਹੀ ਮਰਦੀ ਹੈ ਫਿਰ।
ਨਹੀਂ ਉੱਠਦਾ, ਨਹੀਂ ਉੱਠਦਾ ਜੀ। ਇਹ ਤਾਂ ਸਾਨੂੰ ਪਤਾ ਨਹੀਂ ਜਿੱਦਾਂ ਰਾਤ ਨੂੰ ਅਸੀਂ ਸੌਂਦੇ ਹਾਂ।
ਪਿਛਲੀ ਵਾਰ ਰੇਤਾ ਕੱਢ ਕੇ ਬੀਜੀ ਇਹਨਾਂ ਨੇ,
ਹਾਂ।
ਬਹੁਤ ਔਖੇ ਹਾਲਾਤ ਕੀਤੇ ਪਏ ਸਰਕਾਰਾਂ ਨੇ ਸਾਡੇ ਤੇ, ਕੋਈ ਸਾਰ ਨਹੀਂ ਲੈਂਦੇ। ਸਭ ਆਉਂਦੇ ਆ, ਬਸ ਉਹੀ ਫਾਰਮੈਲਿਟੀਆਂ ਪੂਰੀਆਂ ਕਰਕੇ ਚਲੇ ਜਾਂਦੇ ਆ।
ਹੂੰ।
ਅੱਜ ਵੀ ਤੁਸੀਂ ਆਏ ਦੇਖੋ, ਆਏ ਆ ਤੇ ਉਹੀ ਕੰਮ ਹੀ ਰਹਿਣਾ।
ਹਾਂ,
ਇਹ ਪਾਣੀ ਟਸ ਤੋਂ ਮਸ ਨਹੀਂ ਹੁੰਦਾ, 1.5 ਮਹੀਨਾ ਹੋ ਗਿਆ ਪਾਣੀ ਨੂੰ। ਸਰਕਾਰ ਕਹਿੰਦੀ ਘਟਦੇ ਆ, ਅਸੀਂ ਕਹਿੰਦੇ ਲੈਵਲ ਤੁਹਾਡਾ ਏ, ਅਸੀਂ ਵੀ ਲੈਵਲ ਲਾਉਣੇ ਆ, ਪੱਕਾ ਲੈਵਲ ਲਾਓ, ਵੇਖੋ ਕਿੱਦਾਂ ਪਾਣੀ ਘਟਦਾ ਕਿ ਨਹੀਂ ਘਟਦਾ। ਚਾਹੇ 6 ਇੰਚ ਵੱਧ ਜਾਂਦਾ, ਚਾਹੇ ਘਟ ਜਾਂਦਾ, ਉੱਥੇ ਹੀ ਰਹਿੰਦਾ ਲੈਵਲ ਵੀ।
ਉਵੇਂ ਉੱਥੇ ਹੀ ਰਹਿੰਦਾ।
ਆਪਾਂ ਆਖਦੇ ਕੋਈ ਸ਼ੈ ਆ, ਸ਼ੈ ਆਪਾਂ ਲੈਵਲ ਤੇ ਰੱਖ ਕੰਪਿਊਟਰ ਕਰਾਇਆ ਮਾਰਿਆ ਪੈਲੀ ਨੂੰ, ਉਹ ਹਿਸਾਬ ਨਾਲ ਸਰਕਾਰ ਨੇ ਰੱਖਿਆ।
ਮਤਲਬ ਇਹ ਤਾਂ ਫਸਲ ਗਈ ਗਈ, ਅਗਲੀ ਵੀ ਸਮਝੋ ਗਈ।
ਅਗਲੀ ਵੀ ਦੀ ਸਾਨੂੰ ਝਾਕਾ ਨਹੀਂ, ਜਿਹੜੀ ਹਾਲਾਤ ਬਣਾਏ ਪਏ ਇਹਨਾਂ ਨੇ। ਕਣਕ ਦੀ ਵੀ ਸਾਨੂੰ ਝਾਕਾ ਨਹੀਂ ਵੀ ਬੀਜ ਲਾਂਗੇ। ਜਿਹੜੇ ਵੀਰਾਂ ਭਰਾਵਾਂ ਦੇ ਹੁਣ ਪੈਲੀਆਂ 'ਚ ਰੇਤਾ ਚੜ੍ਹ ਜਾਣੀ, ਉਹ ਕਿੱਥੋਂ ਕਣਕ ਬੀਜ ਲੈਣਗੇ, ਉਹ ਕਿੱਥੋਂ ਉੱਠ ਜਾਣਗੇ? ਪਰ ਸਰਕਾਰ ਨਹੀਂ ਆਸਰਾ ਕਰਦੀ।
ਫਿਰ ਜਦੋਂ ਚਲੋ ਤੁਸੀਂ ਕਿ ਹੁਣ ਨਹੀਂ ਨੇੜੇ ਆਉਣ, ਤਾਂ ਫਿਰ ਜਦੋਂ ਵੋਟਾਂ ਲੈਣਾ ਉਦੋਂ ਤਾਂ ਕਰੋਗੇ ਸਵਾਲ ਵੀ ਯਾਰ।
ਉਹ ਤਾਂ ਫਿਰ ਕਰਾਂਗੇ ਸਵਾਲ, ਉਹ ਤਾਂ ਫਿਰ ਕਰਾਂਗੇ ਸਵਾਲ, ਜਦੋਂ ਉਹ ਟਾਈਮ ਆਊਗਾ ਫਿਰ ਕਰਾਂਗੇ ਸਵਾਲ ਸਰਕਾਰ ਨੂੰ।
ਉਹ ਟਾਈਮ ਆ ਗਿਆ, ਉਹ ਕਿਤੇ ਦੂਰ ਤਾਂ ਨਹੀਂ ਗਿਆ।
ਉਹ ਸਰਕਾਰ ਨੂੰ ਸਵਾਲ ਟਾਈਮ ਕਰਾਂਗੇ, ਪੁੱਛਾਂਗੇ ਨਾ ਵੀ ਉਦੋਂ ਤੁਸੀਂ ਇੱਦਾਂ ਕਹਿੰਦੇ, ਹੁਣ ਦੱਸੋ। ਉਦੋਂ ਤਾਂ ਕਹਿੰਦੇ ਵੀ ਇਹ ਏਰੀਆ ਦਰਿਆ ਦਾ, ਅੱਜ ਤੁਸੀਂ ਇੱਥੇ ਫਿਰ ਕੀ ਲੈਣਾ ਹੈ ਸਾਡੇ ਕੋਲ?
ਹਾਂ ਉਹ ਤਾਂ ਕਹਿੰਦੇ ਵੀ ਕੁਦਰਤੀ ਕਰੋਪੀ ਆ, ਸਾਡਾ ਕੋਈ ਕਸੂਰ ਨਹੀਂ।
ਇੱਕ ਹੁੰਦੀ ਕੁਦਰਤੀ ਕਰੋਪੀ, ਇੱਕ ਹੁੰਦੀ ਆਪ ਮਾਰਨਾ। ਇਹਨਾਂ ਨੇ ਆਪ ਮਾਰਿਆ।
ਸਰਕਾਰ ਨੇ।
ਅਸੀਂ ਕੁਦਰਤ ਦੀ ਮੰਨਦੇ ਹਾਂ ਵੀ ਕਰੋਪੀ ਹੋਊਗੀ, ਪਰ ਇਹਨਾਂ ਨੇ ਆਪ ਮਾਰਿਆ।
ਹਾਂ
ਜਦੋਂ ਇਹਨਾਂ ਨੂੰ ਪਤਾ ਵੀ ਸਾਡੇ ਇੰਨਾ ਪਾਣੀ ਪਿੱਛੇ ਜਮ੍ਹਾਂ ਹੋ ਗਿਆ, ਕਿੰਨੇ ਹੈਡ ਆਉਂਦੇ ਆ, ਇਹਨਾਂ ਪਾਣੀ ਰਿਲੀਜ਼ ਕਿਉਂ ਨਹੀਂ ਕੀਤਾ ਗਾਣ ਪਾਕਿਸਤਾਨ ਨੂੰ?
ਹਾਂ ਹਾਂ, ਜੇ ਪਾਣੀ ਰਿਲੀਜ਼ ਕਰਦੇ ਰਹਿੰਦੇ ਫਿਰ
ਹਾਂ, ਫਿਰ ਨਹੀਂ ਸੀ ਮਰਦੇ ਲੋਕ, ਨਹੀਂ ਸੀ ਮਰਦੇ, ਕਦੀ ਵੀ ਨਹੀਂ ਮਰਦੇ, ਨਹੀਂ ਮਰਦੇ।
ਫਿਰ ਨਹੀਂ ਕਰਦੇ। ਕੀ ਹਾਲਾਤ ਨੇ ਬਾਪੂ ਜੀ?
ਹਾਲਾਤ ਇਹੋ ਹੀ ਵੀ ਜਿਹੜਾ ਕੋਈ ਇਹਨਾਂ ਬਾਬਾ ਜੀ ਹੁਣਾਂ ਤੋਂ ਬਗੈਰ ਕੋਈ ਕਿਸੇ ਦੀ ਸੁਣਵਾਈ ਨਹੀਂ ਕਰਦਾ। ਇਹਨਾਂ 11 ਤਰੀਕ ਤੋਂ ਬਾਬਾ ਜੀ ਹੁਣਾਂ ਨੇ, ਬਾਬਾ ਸੁੱਖਾ ਸਿੰਘ ਹੁਣਾਂ ਨੇ ਲੰਗਰ ਲਾਏ, ਉਹਨਾਂ ਦੇ ਸੇਵਾਦਾਰ ਨਾਲ ਆ।
ਹਾਂ ਹਾਂ ਹਾਂ, ਸਰਕਾਰ ਆਈ ਕੋਈ? ਸਰਕਾਰ ਨੇ ਸਾਰ ਸੂਰ ਲਈ ਤੁਹਾਡੀ ਕੋਈ?
ਸਰਕਾਰ ਅੱਜ ਇੱਕ ਮੰਤਰੀ ਆਇਆ, 40 ਗੱਡੀਆਂ ਉਹਦੇ ਨਾਲ ਹੀ, ਉਹਨਾਂ ਕਿਸੇ ਨੂੰ ਉੱਥੋਂ ਤੱਕ ਗਾਂਹ ਨਹੀਂ ਹੋਣ ਦਿੱਤਾ।
ਅੱਛਾ।
ਤੇ ਇੱਥੋਂ ਵੋਟ ਦੋ ਛੱਡ ਕੇ ਆ ਲਵਾ ਕੇ ਫੋਟੋਆਂ ਕਿਸੇ ਦੇ ਘਰ ਪਤਾ ਨਹੀਂ ਗਏ ਆ ਕਿਸੇ ਦੇ ਨਹੀਂ ਗਏ, ਤੇ ਉਹ ਆਣ ਕੇ ਆਂਦੇ ਅਸੀਂ ਇਕੱਲੇ ਇਕੱਲੇ ਘਰ ਦਾ ਹਾਲ ਪੁੱਛ ਕੇ ਆਏ ਆ, ਸਾਰਿਆਂ ਦਾ ਦੁੱਖ ਵੰਡਾ ਕੇ ਆਏ ਆ, ਸਾਡੇ ਨਾਲ ਸੰਗਤ ਬਹੁਤ ਖੁਸ਼ ਹੋਈ ਆ।
ਹੂੰ,
ਤੇ 11 ਤਰੀਕ ਦਾ ਬੰਨ ਟੁੱਟਾ ਪਾਣੀ ਆ ਤੇ ਉਦੋਂ ਦਾ ਤੇ ਕੋਈ ਵੜਿਆ ਨਹੀਂ, ਉਦੋਂ ਦਾ ਤੇ ਕਿਸੇ ਦਾ ਦੁੱਖ ਨਹੀਂ ਵੰਡਾਇਆ ਇਹਨਾਂ ਨੇ।
ਹੁਣ ਦੁੱਖ ਬਣਾਉਂਦੇ ਆ।
ਅੱਜ ਇਹ ਦੁੱਖ ਵੰਡਾਉਣ ਆ ਗਏ ਆ।
ਹਾਂ
ਤੁਸੀਂ ਵੀ ਲੋਕਾਂ ਦੇ ਘਰਾਂ 'ਚ ਜਾ ਕੇ ਆਏ ਜੇ, ਤੁਸੀਂ ਵੀ ਲੋਕਾਂ ਨੇ ਅਸਾਰ ਲਈ ਜੇ,
ਤੇ
ਹਾਂ ਹਾਂ ਹਾਂ, ਲੋਕ ਤਾਂ ਇਹ ਕਹਿੰਦੇ ਵੀ ਆਇਆ ਨਹੀਂ ਕੋਈ, ਬੜੇ ਨਹੀਂ ਸਾਡੇ।
ਲੋਕ ਕੀ ਬੋਲਦੇ ਪਏ ਆ? ਤੇ ਫੇਰ ਉਹੀ ਗੱਲ ਆ ਨਾ,
ਹੂੰ, ਹਾਂਜੀ।
ਅਸੀਂ ਕੋਈ ਗਲਤ ਥੋੜਾ ਬੋਲ ਰਹੇ, ਅਸੀਂ ਕੋਈ ਗਲਤ ਥੋੜਾ ਬੋਲਣਾ, ਬਿਲਕੁਲ ਜੋ ਬੋਲਾਂਗੇ ਸੱਚਾਈ ਬੋਲਾਂਗੇ।
ਕੋਈ ਜਿਹੜਾ ਘਰ ਜਾਊਗਾ ਗਲਤ ਥੋੜਾ ਬੋਲੂਗਾ, ਮਾੜਾ ਥੋੜਾ ਬੋਲੂਗਾ ਕਿਸੇ ਨੂੰ।
ਹੂੰ, ਆਇਆ ਜੀ ਕੋਈ ਸਰਕਾਰ ਦਾ ਨੁਮਾਇੰਦਾ ਘਰਾਂ 'ਚ?
ਨਹੀਂ, ਕੋਈ ਵੀ ਨਹੀਂ ਆਉਂਦਾ ਹੈਗਾ ਵਾ।
ਕੋਈ ਵੀ ਨਹੀਂ ਆਇਆ, ਕੋਈ ਵੀ ਇੱਧਰ ਕੋਈ ਨਹੀਂ ਆਇਆ।
ਸਰਕਾਰ ਕੀ ਦਿੰਦੀ? ਕੁਛ ਵੀ ਨਹੀਂ ਦਿੰਦੀ ਪਈ ਹੈਗੀ।
ਨਾ ਆਏ ਵੀ ਨਹੀਂ, ਬੰਦੇ ਵੀ ਨਹੀਂ,
ਕੁਛ ਵੀ ਨਹੀਂ,
ਆਏ ਵੀ ਨਹੀਂ ਹੈਗੇ,
ਬੰਦੇ ਵੀ ਨਹੀਂ ਵੜੇ ਕੋਈ ਸਰਕਾਰ ਦੇ।
ਬੰਦੇ ਵੀ ਨਹੀਂ ਆਏ,
ਆਪ ਵਿਚਾਰੇ ਨਿਹੰਗ ਸਿੱਖ ਗਏ, ਰੋਟੀ ਪਾਣੀ ਦਿੰਦੇ ਨੇ ਬਸ, ਨਾ ਕੋਈ ਵੀ ਨਹੀਂ ਆਉਂਦਾ।
ਹੋਰ ਕੋਈ ਨਹੀਂ ਆਉਂਦਾ।
ਜਾਂ ਕੋਈ ਜ਼ਮੀਂਦਾਰ ਕੋਈ ਪੱਠਾ ਟੱਠਾ ਮੱਝਾਂ ਪਸ਼ੂਆਂ ਵਾਸਤੇ ਲੈ ਕੇ ਉਹ ਆਉਂਦੇ ਬਸ, ਉਹ ਦਿੰਦੇ, ਹੋਰ ਕੋਈ ਵੀ ਨਹੀਂ ਇੱਧਰ ਵੜਦਾ ਗਾ।
ਹਾਂ ਹਾਂ, ਉਹ ਦਿੰਦੇ ਆ।
ਆਉਂਦੇ ਨੇ ਉੱਥੇ ਗੱਡੀਆਂ 'ਚ ਖੜੇ ਹੋ ਕੇ ਤੇ ਦੇਖ ਕੇ ਫਿਰ ਚਲੇ ਜਾਂਦੇ, ਫਿਲਮਾਂ ਫੁਲਮਾਂ ਖਿੱਚ ਕੇ ਬਸ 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 ਬਸ, ਇਹ ਗੱਲ ਆ, ਇਹੀ ਕਰ ਹੋ ਗਿਆ, ਹੋ ਗਿਆ।
ਅੱਛਾ, ਫੋਟੋਆਂ ਫੋਟੋਆਂ ਖਿਚਾ ਕੇ ਵਗ ਜਾਂਦੇ, ਇਹੀ ਕਰਦੇ ਆ। ਪਰ ਤੁਹਾਡਾ ਸਾਰਾ ਕੁਝ ਹੀ ਖਰਾਬ ਹੋ ਗਿਆ।
ਜਾ ਕੇ ਤੇ ਦੇਖ ਕੇ ਆਏ ਤੁਸੀਂ ਉਧਰ ਮਾਹੌਲ ਤੇ ਦੇਖ ਕੇ ਆਏ ਸਾਰਾ ਕੁਛ, ਪਸ਼ੂ ਡੰਗਰ ਵਿਚਾਰਿਆਂ ਦੇ ਰੁਲ ਗਏ, ਮਕਾਨ ਢੱਠ ਗਏ, ਸਾਰਾ ਕੁਛ।
ਹਾਂ, ਸਾਰਾ ਕੁਝ ਹੀ ਖਰਾਬ ਹੋ ਗਿਆ। ਫਿਰ ਇਹ ਹੁਣ ਕਿਵੇਂ ਬਣੂਗਾ ਇੰਨਾ?
ਉਹ ਦੇਖੋ ਹੁਣ ਗਰੀਬ ਬੰਦੇ ਹੈਗੇ ਨੇ, ਦੇਖੋ ਹੁਣ ਕਿੱਦਾਂ ਬਣਦੇ।
ਲੱਗਦਾ ਸਰਕਾਰ ਮੁਆਵਜ਼ਾ ਦੇ ਦੂ? ਕਹਿੰਦੇ ਸੀ ਮੁਰਗੀ ਬੱਕਰੀ ਦਾ ਦੇ ਦਾਂਗੇ, ਭਗਵੰਤ ਮਾਨ ਕਹਿੰਦੇ ਸੀ।
ਕੁਛ ਵੀ ਨਹੀਂ ਦਿੰਦਾ, ਕੁਛ ਵੀ ਨਹੀਂ ਦਿੰਦੇ।
ਹੈ ਨਹੀਂ ਭਰੋਸਾ, ਹੈ ਨਹੀਂ।
ਇੰਨੇ ਵਾਰੀ ਪਾਣੀ ਆਏ, ਕੁਛ ਕਿਸੇ ਨੂੰ ਦਿੱਤਾ ਨਹੀਂ, ਕੁਛ ਵੀ ਨਹੀਂ ਦਿੱਤਾ ਕਿਸੇ ਜ਼ਮੀਂਦਾਰ ਨੂੰ, ਕੁਛ ਵੀ ਨਹੀਂ ਦਿੱਤਾ।
ਪਿਛਲੀ ਵਾਰੀ ਦਾ ਕੁਝ ਵੀ ਨਹੀਂ ਮਿਲਿਆ।
ਨਾ ਨਾ ਨਾ, ਆਪ ਦੇ ਵਿਚਾਰੇ ਜਿਹੜੇ ਕਣਕ ਕੁਣਕ ਲਾ ਲੈਂਦੇ ਉਹੀ ਖਾਂਦੇ ਨੇ ਬਸ, ਝੋਨਾ ਹੀ ਮਰ ਜਾਂਦਾ, ਫਸਲ ਮਰ ਜਾਂਦੀ ਜ਼ਮੀਂਦਾਰਾਂ ਦੀ।
ਅੱਛਾ, ਹਾਂ, ਹੂੰ, ਹਾਂਜੀ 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 ਬਾਬਾ ਜੀ, ਹਾਂਜੀ, ਤੁਸੀਂ ਕਹਿੰਦੇ ਸੀ ਕੁਛ?
ਬਾਬੇ ਨਾਲ ਗੱਲ ਕਰ।
ਮੈਂ ਤੇ ਆ ਦੇਸਾਂ ਵਿਦੇਸਾਂ 'ਚ ਬੇਨਤੀਆਂ ਕਰਦਾ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ, ਜਿਵੇਂ ਸਮਾਜ ਸੇਵੀ, ਖਾਲਸਾ ਏਡ ਵਾਲੇ, ਹੋਰ ਮੇਰੇ ਵੀਰ ਪੰਜਾਬ ਦੇ ਸਾਡੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਪੰਜਾਬੀਅਤ, ਪੰਜਾਬ ਨੂੰ ਬਚਾਉਣ ਵਾਸਤੇ ਮਦਦ ਡਏ ਕਰਨ, ਉਸ ਤਰ੍ਹਾਂ ਹੀ ਮੈਂ ਦੇਸ਼ਾਂ ਵਿਦੇਸ਼ਾਂ 'ਚ ਵੀ ਬੇਨਤੀ ਕਰੂੰਗਾ, ਨੌਜਵਾਨ ਪੀੜ੍ਹੀ ਮਹਾਂਪੁਰਖਾਂ ਦੇ ਨਾਲ ਉਤਸ਼ਾਹ ਦੇ ਨਾਲ ਸੇਵਾ ਕਰਨ।
ਹੂੰ ਹਾਂ ਹੂੰ
ਬਾਬਾ ਜੀ ਹੁਣਾਂ ਨੇ ਵੱਡੇ ਪੱਧਰ ਤੇ ਲੰਗਰ ਲਾਏ ਆ, ਕੈਂਟੀਨ ਉਹ ਲੰਗਰ ਚੱਲਣ ਡਏ ਆ। ਔਰ ਜੇ ਆਪਾਂ ਗੱਲ ਕਰੀਏ ਤਰਨਤਾਰਨ ਜ਼ਿਲ੍ਹੇ ਦੀ, ਪੱਟੀ ਹਲਕੇ 'ਚ ਪਿੰਡ ਸਭਰਾ, ਉੱਥੇ ਵੀ ਬੰਨ ਨੂੰ ਢਾਹ ਲੱਗੀ ਆ, ਜਥੇਬੰਦੀ ਉੱਥੇ ਵੀ ਜੁਟੀ ਹੋਈ ਆ। ਇੱਥੇ ਅਸੀਂ ਸਗੋਂ ਤਿੰਨ ਚਾਰ ਜਥੇਦਾਰੀਆਂ ਜਿਹੜੇ ਸੇਵਾਦਾਰ ਜਿਹੜੇ ਮਹਾਂਪੁਰਖਾਂ ਦੇ ਇੱਥੇ ਸੇਵਾ ਕਰਨ ਡਏ ਆ, ਜਿਵੇਂ ਜਥੇਦਾਰ ਹੀਰਾ ਸਿੰਘ ਆ, ਦਾਸ ਆ, ਜਗਮੋਹਨ ਸਿੰਘ ਆ, ਲਖਵਿੰਦਰ ਸਿੰਘ ਗੋਲਡੀ ਆ, ਬਾਬਾ ਜੀ ਪ੍ਰਗਟ ਸਿੰਘ ਜੀ ਆ, ਇੱਥੇ ਸੇਵਾ ਨਿਭਾਉਣ ਡਏ। ਬਾਕੀ ਸਾਡੀ ਜਥੇਬੰਦੀ ਜਿਹੜੀ ਆ ਜ਼ਿਆਦਾ ਉਧਰ ਸਭਰਾਵਾਂ ਵਾਲੇ ਬੰਨੇ ਜੁਟੀ ਹੋਈ ਆ, ਉੱਥੇ ਬਹੁਤ ਵੱਡੇ ਧੁੱਸੀ ਬੰਨ੍ਹ ਨੂੰ ਢਾਹ ਲੱਗੀ ਆ। ਅਸੀਂ ਹੁਣ ਇੱਥੋਂ ਚੱਕਾਂ ਤੋਂ ਲੈ ਕੇ ਪਿੰਡ ਗੁੱਦਿਆਂ ਤੱਕ ਜਿਹੜੀਆਂ ਸੰਗਤਾਂ ਦੇਣ ਡਏ ਆ, ਬਾਬਾ ਜੀ ਉਧਰੋਂ ਲਿਆਣ ਕੇ ਮਾਝੇ ਤੋਂ, ਫਿਰੋਜ਼ਪੁਰ ਤੋਂ, ਗੁਰਦਾਸਪੁਰ ਤੋਂ, ਜਿਵੇਂ ਜਿਵੇਂ ਇਹ ਇਲਾਕਾ ਮੰਗ ਕਰਦਾ, ਜਿੱਥੇ ਜਿੱਥੇ ਵੀ ਢਾਹ ਲੱਗਦੀ ਆ ਵੀ ਉਹ ਐਡਵਾਂਸ ਬੰਨ ਬਚਿਆ ਰਵੇ ਤੇ ਉੱਥੇ ਸੰਗਤਾਂ ਲੱਗੀਆਂ। ਹੁਣ ਵੀ ਉੱਥੋਂ ਹੀ ਗੇੜਾ ਮਾਰ ਕੇ ਆਏ ਆ, ਉਹਨਾਂ ਨੂੰ ਸੁੱਖ ਸੰਦ ਪੁੱਛ ਕੇ ਆਏ ਆ। ਬੋਰਿਆਂ ਦੀ ਲੋੜ ਆ, ਬੋਰੇ ਇਹਨਾਂ ਨੂੰ ਦਈਏ ਤਕੜੇ ਹੋ ਕੇ। ਜੇ ਕੋਈ ਡੀਜ਼ਲ ਦੀ ਲੋੜ ਆ, ਮੌਕੇ ਤੇ ਆਣ ਕੇ ਪਤਾ ਲਓ, ਪਤਾ ਲਓ ਉਹਨਾਂ ਨੂੰ ਆਣ ਕੇ।
ਜਿੰਨੀ ਵੀ ਜ਼ਰੂਰਤ ਆ, ਮਤਲਬ ਤੁਸੀਂ ਆਪਦੀ ਜਥੇਬੰਦੀ ਤੌਰ ਤੇ ਪੂਰਾ ਕਰ ਰਹੇ ਹੋ, ਪੂਰਾ ਕਰ ਰਹੇ ਹੋ।
ਹਾਂ, ਬਿਲਕੁਲ ਜੋ ਮੰਗਦੇ ਉਹ ਦਿੰਨੇ ਆ ਜੀ। ਮੈਂ ਤਾਂ ਹੋਰ ਵੀ ਬੇਨਤੀ ਇਹ ਕਰਦਾ ਵੀ ਆਣ ਕੇ ਮੌਕਾ ਵੇਖੋ।
ਅੱਛਾ, ਹੁਣ ਇੱਕ ਬਾਬਾ ਜੀ ਇੱਕ ਹੋਰ ਦੱਸ ਦਿਓ, ਜਿਵੇਂ ਤੁਸੀਂ ਵਿਚਰਦੇ ਫਿਰਦੇ ਹੋ, ਹੁਣ ਕਿਹੜੀ ਚੀਜ਼ ਦੀ ਇੱਥੇ ਖਾਸ ਕਰ ਜ਼ਰੂਰਤ, ਇਸ ਜੇ ਬਾਊਪੁਰ ਏਰੀਏ ਦੀ ਗੱਲ ਕਰਾਂ ਜਾਂ ਸਭਰਾ ਏਰੀਏ ਦੀ, ਵੀ ਹੁਣ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਜ਼ਰੂਰ ਦੱਸ ਦਿਓ ਇੱਕ ਵਾਰ।
ਵੇਖੋ ਇੱਧਰ ਹੁਣ ਗਾੜੀ ਪੈਲੀਆਂ ਬੱਤਰ ਆਉਣੀਆਂ, ਪਾਣੀ ਨਿਕਲਦਾ, ਪਹਿਲ ਦੀ ਆਧਾਰ ਤੇ ਬੰਨ ਬੰਨਣਾ, ਉਹ ਬੰਨ ਦੇ ਵਿੱਚ ਇਹਨਾਂ ਨੂੰ ਸੰਯੋਗ ਕਰਨਾ ਚਾਹੀਦਾ ਆਪਾਂ ਨੂੰ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਸੰਯੋਗ ਕਰੀਏ, ਇਹਨਾਂ ਦਾ ਬੰਨ ਬਣਾਈਏ।
ਜੀ।
ਰਾਣਾ ਗੁਰਜੀਤ ਸਿੰਘ ਜੀ ਆਏ ਆ, MLA Inder Pratap Singh ji ਆ, ਉਹ ਕਹਿੰਦੇ ਆ ਵੀ ਪਾਣੀ ਲਹਿੰਦਾ ਤੇ ਆਪਾਂ ਇਹਨਾਂ ਨੂੰ ਬੰਨ ਬੰਨ ਕੇ ਦੇਣਾ। ਉਸ ਤਰ੍ਹਾਂ ਹੀ ਨਾਲ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵੀ ਇਹਨਾਂ ਦੇ ਨਾਲ ਖੜੀ ਆ, ਬਾਬਾ ਸੁੱਖਾ ਸਿੰਘ ਹੁਣੀ। ਤੇ
ਜੀ, ਤੁਸੀਂ ਲੋਕਲ ਹੋ, ਤੁਹਾਨੂੰ ਕੀ ਲੱਗਦਾ ਵੀ ਹੁਣ ਕਿਹੜੀਆਂ ਚੀਜ਼ਾਂ ਦੀ ਖਾਸ ਕਰ ਆਉਣ ਵਾਲੇ ਸਮੇਂ 'ਚ ਹੁਣ ਜਾਂ ਹੁਣ ਦੇ ਸਮੇਂ 'ਚ ਜ਼ਰੂਰਤ ਆ?
ਅਸੀਂ ਜਿੰਨੀਆਂ ਵੀ ਸੰਸਥਾਵਾਂ ਨੇ, ਜੋ ਵੀ ਵੀਰ ਭਰਾ ਸਾਡੇ ਆ, ਅਸੀਂ ਉਹਨਾਂ ਦੇ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਸਾਨੂੰ ਤੇਲ ਦੀ, ਬੋਰਿਆਂ ਦੀ, ਮਿੱਟੀ ਦੀ ਤੇ ਸੰਗਤ ਦੀ ਲੋੜ ਆ ਜੀ। ਜਦੋਂ ਸਾਡੇ ਪਾਣੀ ਘੱਟ ਜੇ, ਇਹ ਚੀਜ਼ਾਂ ਦੀ ਸਾਨੂੰ ਜ਼ਿਆਦਾ ਜ਼ਰੂਰਤ ਆ। ਬਾਕੀ ਤੇ ਘਰਾਂ 'ਚ ਚਲੋ ਆਮ ਸਾਰਿਆਂ ਦੇ ਹੈਗੇ ਹੈਗਾ ਮੇਰੇ ਵੀਰਾਂ ਦੇ।
ਜੀ
ਤੇ ਜਿਵੇਂ ਬਾਬਾ ਜੀ ਨੇ ਦੱਸਿਆ, ਅਸੀਂ ਬਾਬਾ ਜੀ ਉਹਨਾਂ ਦੇ ਨਾਲ ਹੀ ਆ ਜੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਜੀ ਹਾਂਜੀ ਬਾਬਾ।
ਬਾਕੀ ਵੇਖੋ ਵੀ ਜਿਹੜੇ ਕੰਮ ਪ੍ਰਸ਼ਾਸਨ ਦੇ ਬਣਦੇ ਸੀ, ਇਹ ਜਿਹੜੀ ਮੌਜੂਦਾ ਸਰਕਾਰ ਵਾ, 2023 ਦੇ ਵਿੱਚ ਵੀ ਬੰਨ੍ਹ ਟੁੱਟਾ ਵਾ, ਉਦੋਂ ਵੀ ਸੰਤਾਂ ਸਾਧੂਆਂ ਨੇ ਸਾਥ ਦਿੱਤਾ। ਤੇ ਜਿਹੜਾ ਇਹਨਾਂ ਦਾ ਆਂਦੇ ਇੰਨੇ ਕਰੋੜ ਦੇਤਾ, ਇੰਨੇ ਲੱਖ ਦੇਤਾ, ਉਹ ਕਿੱਥੇ ਜਾਂਦਾ ਵਾ? ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਨੂੰ ਤਾਂ ਕੋਈ ਲਾਗੇ ਨਹੀਂ ਲੱਗਣ ਦੇ ਦਿੰਦੇ ਆ। ਜਿਹੜੇ ਬਾਕੀ ਚਮਚੇ ਆ ਉਹੀ ਲਾਗੇ ਬਹਿ ਜਾਂਦੇ ਆ, ਉਹ ਫੋਟੋਆਂ ਲਵਾ ਕੇ ਚੱਲ ਜਾਂਦੇ। ਜਿੱਦਾਂ ਵੀਰ ਜੀ ਨੇ ਦੱਸਿਆ, ਆਪਦਾ ਦੁੱਖ ਦੱਸਿਆ ਵਾ। ਹੁਣ ਵੇਖੋ ਆਪਾਂ ਕਿਸੇ ਦੇ ਘਰੇ ਦੁੱਖ ਸਾਂਝਾ ਕਰਨ ਜਾਂਦੇ ਨੇ, ਜੇ ਆਪਾਂ ਪਰਿਵਾਰ ਨੂੰ ਨਹੀਂ ਮਿਲਣਾ ਤੇ ਇੱਥੇ ਉਹਨਾਂ ਦਾ ਆਉਣ ਦਾ ਕੀ ਫਾਇਦਾ? ਇੱਥੇ ਸਿਰਫ ਉਹ ਬੇੜੀ ਦੇ ਵਿੱਚ ਸਰਕਾਰੀ ਸਾਰਾ ਕੁਝ ਹੈਗਾ, ਹੂਟੇ ਲੈਣ ਵਾਸਤੇ ਆਉਂਦੇ ਆ। ਜਿਹੜੇ ਸੰਤਾਂ ਸਾਧੂਆਂ ਦਰਦ ਵਾ, ਉਹ ਗਾੜੀ ਲਾ ਕੇ ਮਹਾਂਪੁਰਖ ਬਾਬੇ ਸੁੱਖਾ ਨੇ ਆਪ ਤੋੜੇ ਚੁੱਕਦੇ ਆ। ਕਈ ਬੰਦੇ ਸਾਡੇ ਮੁਖੀ ਸੰਪਰਦਾਇ ਬਾਬਾ ਤਾਰਾ ਸਿੰਘ ਜੀ, ਪਰ ਜੋ ਸਰਕਾਰਾਂ ਦਾ ਫਰਜ਼ ਬਣਦਾ ਹੈ ਨਾ, ਉਹ ਨਹੀਂ ਨਿਭਾਇਆ ਜ਼ੀਰੋ ਲੈਵਲ ਤੇ।
ਉਹ ਨਹੀਂ ਨਿਭਾ ਰਹੇ।
ਜਿਵੇਂ ਦੱਸਣ ਦੇ ਕੱਲ੍ਹ ਜਿਵੇਂ ਬਾਬਾ ਜੀ ਹੁਣੀ ਨਾਲ ਸਾਡੇ ਗਏ, ਉੱਥੇ ਪਾਣੀ ਪੂਰੇ ਦੇ ਵਿੱਚ ਬੇੜੀ ਲੈ ਕੇ ਗਏ ਬਾਬਾ ਸੁੱਖਾ ਸੋਹਣ, ਉੱਥੇ ਮੌਕੇ ਤੇ ਜਾ ਕੇ ਵੇਖ ਕੇ ਆਏ ਨੇ ਤੇ ਉਹ ਸਰਕਾਰ ਦਾ ਫਰਜ਼ ਸੀ ਵੇਖਣ ਦਾ। ਉੱਥੇ ਬਾਬੇ ਜੀ ਹੁਣੀ ਪਹੁੰਚਦੇ, ਬਾਬਾ ਜੀ ਹੁਣਾਂ ਨੇ ਆਪ ਸੇਵਾ ਲਈ ਵੀ ਤੁਸੀਂ ਆਪ ਜਾ ਕੇ ਮੌਕਾ ਦੇਖ ਕੇ ਆਓ ਵੀ ਕੀ ਹਾਲਾਤ ਨੇ।
ਆਪ ਕੋਈ ਬੰਦਾ ਨਹੀਂ ਗਿਆ ਜਿੱਥੇ ਉਹ ਘਰ ਰੁਣ ਡਿਆ ਤਾਂ ਸਰਕਾਰ ਦਾ ਬੰਦਾ ਚਾਹੀਦਾ।
ਹਾਂ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਗਿਆ,
ਮੰਤਰੀ ਕੱਲ੍ਹ ਆ ਗਿਆ, ਉੱਥੇ ਜਾਣਾ ਚਾਹੀਦਾ ਜਿੱਥੇ ਮੂੰਹ ਟੁੱਟਾ ਘਰ ਰੁਣ ਡਿਆ।
ਜਿੱਥੋਂ ਮੂੰਹਾਂ 'ਚ ਡੀਸੀ ਤੱਕ ਨਹੀਂ ਗਿਆ ਉੱਥੇ, ਕੋਈ ਡੀਸੀ, ਕੋਈ ਤਹਿਸੀਲ, ਕੋਈ ਵੀ ਨਹੀਂ ਗਿਆ ਉੱਥੇ ਨਾ।
ਉੱਥੇ ਕੋਈ ਡੀਸੀ ਵੀ ਨਹੀਂ ਗਿਆ, ਨਾ ਐਸਡੀਐਮ ਤਹਿਸੀਲਦਾਰ ਤੇ ਕਿੰਨੀ ਗਿਆ ਉੱਥੇ। ਬਾਹਰ ਜਦੋਂ ਉਹਨਾਂ ਦਾ ਬਣਦਾ ਵਾ ਤੇ ਉੱਥੇ ਜਾਣ ਦੇ ਬਾਬੇ ਜਾਣ ਦੇ ਜਾਂ ਖਾਲਸਾ ਏਡ ਵਾਲੇ ਜਾਣ ਦੇ, ਇਹ ਜਾਣ ਦੇ।
ਬਾਬੇ ਜਾਣਦੇ ਵੀ ਇਹ ਸਰਕਾਰ ਦੀ ਸਾਨੂੰ ਸਹੂਲਤ ਹੈ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਲੋਕਲ ਬਸ਼ਿੰਦੇ ਨੇ ਜਿਹੜੇ ਇੱਥੋਂ ਦੇ ਨੇ, ਜਿਹੜੇ ਪਹਿਲੇ ਦਿਨ ਤੋਂ, ਚਾਹੇ ਉਹ 11 12 ਤਰੀਕ ਸੀ, ਉਦੋਂ ਤੋਂ ਇਹ ਡਟੇ ਹੋਏ ਨੇ ਇੱਥੇ, ਕਿਉਂਕਿ ਲੋਕਲ ਪ੍ਰਭਾਵਿਤ ਨੇ ਜਿਹੜੇ ਲੋਕ, ਉਹਨਾਂ ਨੂੰ ਪਤਾ ਕਿ ਦੁੱਖ ਦਰਦ ਕੀ ਹੈ। ਤਾਂ ਇਹ ਕਹਿੰਦੇ ਨੇ ਕਿ ਸਰਕਾਰ ਨਾਲ ਇੱਕ ਨਾਰਾਜ਼ਗੀ, ਇੱਕ ਰੋਸ ਇਹਨਾਂ ਨੂੰ ਇਹ ਆ ਕਿ ਸਰਕਾਰ ਨੇ ਆਪਣਾ ਬਣਦਾ ਫਰਜ਼ ਜਿਹੜਾ ਉਹ ਨਹੀਂ ਨਿਭਾਇਆ। ਜੋ ਸਰਕਾਰ ਨੂੰ ਕਰਨਾ ਚਾਹੀਦਾ ਸੀ, ਸਰਕਾਰ ਉਹ ਨਹੀਂ ਕਰਦੀ। ਹੁਣ ਵੀ ਉਹ ਕਹਿੰਦੇ ਨੇ ਕਿ ਸਰਕਾਰ ਨੁਮਾਇੰਦੇ ਆਉਂਦੇ ਜ਼ਰੂਰ ਨੇ, ਪਰ ਆ ਕੇ ਕਰਦੇ ਕੀ ਨੇ? ਆ ਕੇ ਮਹਿਜ਼ ਫੋਟੋਆਂ ਖਿਚਾਈਆਂ ਜਾਂਦੀਆਂ ਨੇ, ਆ ਕੇ ਮਹਿਜ਼ ਜਿਸ ਤਰ੍ਹਾਂ ਨਾਲ ਗੱਲ ਕਰੀਏ ਕਿ ਕਿਲੋ ਕਿਲੋ ਦਾਲ, ਆਟਾ ਇੰਨਾ ਕੁਝ ਦੇ ਕੇ ਜਿਹੜਾ ਉਹ ਉਸ ਤੋਂ ਬਾਅਦ ਵਾਪਸੀ ਕਰ ਜਾਂਦੇ। ਕਹਿੰਦੇ ਨੇ ਕਿ ਪਿਛਲੇ ਵਾਰੀ ਖਰਾਬੇ ਦਾ ਵੀ ਸਾਨੂੰ ਹਲੇ ਤੱਕ ਕੁਝ ਨਹੀਂ ਮਿਲਿਆ।